ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਇੱਕ ਛੋਟਾ ਜਿਹਾ ਪੰਗਾ ਜੜਿਆ ਵਾ ਜੀ, ਇੱਕ ਭਾਂਬਰੀ ਜਿਹੜਾ ਹਜੂਰ ਸਾਹਿਬ ਨੂੰ ਜਾਣਾ ਜੀ, ਉਹਦੇ ਸਬੰਧ ਦੇ ਵਿੱਚ ਤਿਆਰੀ ਤਾਂ ਅਸੀਂ ਉੱਥੇ ਨੂੰ ਖਿੱਚੀ ਆ। ਬਾਕੀ ਸਾਡਾ ਪਰਿਵਾਰ ਵੀ ਲੱਗਿਆ ਹੋਇਆ ਸਾਰੇ ਹੀ, ਪਰ ਮੇਰੇ ਪਤਾ ਨਹੀਂ ਕਿਆ ਹੋ ਗਿਆ ਜੀ ਨਾ, ਦੋ ਕੁ ਦਿਨ, ਤਿੰਨ ਦਿਨ ਹੋ ਗਏ ਮੈਂ ਜੋਗਿੰਗ ਕਰਦਾ, ਮੇਰਾ ਨਾ ਆਹ ਇੱਥੇ ਤੇ ਆਹ ਪੈਰ ਇੱਥੇ ਤੇ ਆਹ ਰੂਸ ਵਾਲੇ ਨੂੰ ਤਕਲੀਫ ਹੋਈ ਜਾਂਦੀ, 2 ਦਿਨ ਹੋ ਗਏ। ਹਾਏ, ਆਹ ਚੀਜ਼ ਨੂੰ ਪਤਾ ਨਹੀਂ ਸਾਲੇ ਕੋਈ ਮੋਚ ਤਾਂ ਆਈ ਨਹੀਂ ਹੈਗੀ, ਇੱਥੇ ਜਿਵੇਂ ਨਾੜ ਜੀ ਚੜ੍ਹ ਗਈ ਹੁੰਦੀ, ਐਂ ਹੋਇਆ ਪਿਆ। ਬਾਕੀ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ, ਵਿੱਚੇ ਸਭ ਦੇ ਅਸੀਂ ਵੀ ਆ ਜਾਂਦੇ ਆ। ਤੇ ਉਹਦੇ ਵਿੱਚੇ ਵਿੱਚ ਜੀ ਸਾਡੇ ਸਾਰੇ ਫੈਮਿਲੀ ਮੈਂਬਰ ਜੀ, ਮੈਂ ਤੁਹਾਨੂੰ ਇੱਕ ਮਿੰਟ ਫੜਾਉਂਦਾ ਜੀ। ਤੇ ਲੱਗੇ ਵੀ ਇੱਧਰ, ਕਿਆ ਕਹਿੰਦੇ ਹੁੰਦੇ ਉਹਨੂੰ, ਅੱਲੇ ਕਾ ਮੁਰੱਬਾ, ਨਹੀਂ, ਔਲ ਅੱਲੇ ਦਾ ਮੁਰੱਬਾ, ਕਿਆ ਹੋ ਗਿਆ?
ਸਤਿ ਸ਼੍ਰੀ ਅਕਾਲ ਜੀ।
ਕਿਆ ਹੋ ਗਿਆ ਦੇਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੀ ਹੁੰਦੇ ਜਾਂ ਕੰਮ ਕਰੋ।
ਅੱਛਾ।
ਤੇ ਸਤਿ ਸ੍ਰੀ ਅਕਾਲ ਲੱਗਣੀ।
ਮਨੀ ਸ਼ਾਨੀ ਕਢਾਉਣੀ, ਮਨੀ ਸ਼ਾਨੀ। ਮਨੀ ਸ਼ਾਨੀ ਕਢਾਉਣੀ ਬਾਬਾ ਜੀ ਤੇ।
ਮਨੀ ਸ਼ਾਨੀ ਬਾਬਾ ਜੀ ਕੋਲ ਜ਼ਰੂਰ ਹੁੰਦੀ ਆ।
ਤੇ ਬਾਬਾ ਜੀ ਕੋਲ ਹਾਜ਼ਰੀ ਲਵਾਉਣੀ ਜ਼ਰੂਰੀ ਹੈ। ਬਾਬਾ ਜੀ ਕਹਿੰਦੇ ਫਿਰ ਮੇਰਾ ਜਦ ਦਿਮਾਗ ਫਿਰ ਜਾਂਦਾ, ਫਿਰ ਮੈਨੂੰ ਬਹੁਤ ਔਖਾ ਹੋ ਜਾਂਦਾ।
ਬੜੇ ਹਾਰ ਸ਼ਾਰ ਪਾਏ ਆ।
ਬਾਬਾ ਜੀ ਆ ਫਿਰ ਇਹਨੇ।
ਮੈਂ ਮਣੀ ਵਾਲਾ ਸੱਪ ਦੱਸਦੇ ਆ ਮੈਨੂੰ, ਮਣੀ ਵਾਲਾ ਸੱਪ।
ਹੁਣ ਮਨੀ ਦੱਸ ਕੇ ਹਾਰ ਪਾਉਣੇ ਪਏ ਸਾਨੂੰ।
ਮਣੀ ਵਾਲਾ ਸੱਪ ਦੱਸਦੇ ਆ।
ਨਹੀਂ, ਵੈਸੇ ਆਹ ਪੈਰ ਆ ਬਾਬਾ ਜੀ ਤੇ ਸੱਚੀ ਨਹੀਂ ਹੋ ਗਿਆ।
ਨਾ, ਹੁਣ ਤਾਂ ਦੁਬਾਰਾ ਮਾਸ ਲੱਗ ਗਿਆ।
ਉਂਗਲੀ ਦੇਖੋ।
ਠੀਕ ਆ, ਇਹ ਤਾਂ ਦੂਆ ਮਾਸ ਉਤਰਦਾ।
ਦਵਾਈ ਦਵਾਈ ਲਾਉਂਦੇ ਬਾਬਾ ਜੀ ਦੇ?
ਬਾਬਾ ਜੀ ਦੇ ਨਹੀਂ ਜੀ, ਆਇਓ ਕਿਰਪਾ। ਆਇਓ ਕਿਰਪਾ ਹੋ ਗਈ ਬਾਬਾ ਜੀ।
ਵੈਸੇ ਬਾਬਾ ਜੀ ਨੂੰ ਖੁਸ਼ ਰੱਖਿਆ ਕਰੋ। ਜੇ ਮਨੀ ਦੇਣ ਲੱਗੇ ਬੀਪੀ ਵੱਧ ਗਿਆ, ਬਹੁਤ ਔਖਾ।
ਬਸ ਖੜੀ ਘੰਟਾ ਹੀ ਜਦ ਤੱਕ ਮਨੀ ਲੈਣੀ ਆ, ਉਹ ਤੇ ਬਾਅਦ ਬੁਆ।
ਹੁਣੇ ਮੂੰਹ ਤੇ ਕਹੀ ਜਾ, ਦੇਣੀ ਵੀ ਨਹੀਂ ਉਹਨਾਂ ਨੇ।
ਨਹੀਂ ਬਾਬਾ।
ਇੱਧਰ ਮਿਲੋ ਜੀ, ਮਾਮੇ ਨੂੰ ਮਿਲੋ।
ਸਤਿ ਸ੍ਰੀ ਅਕਾਲ ਜੀ।
ਮਾਮੀ, ਸਿੱਖ ਜੀ ਕੁਛ ਹੁਣ ਤੂੰ ਵੀ।
ਸਤਿ ਸ੍ਰੀ ਅਕਾਲ ਜੀ ਸਾਹਿਬ।
ਸਿੱਖੀ ਸਿਖਾਈ ਹੋਗਾ ਸਾਰਾ ਕੁਝ ਮੈਂ ਵੀ।
ਮਣੀ ਦੀ ਜ਼ਰੂਰਤ ਹੀ ਨਹੀਂ ਪੈਂਦੀ ਮੈਨੂੰ ਤਾਂ।
ਕਾਹਤੇ?
ਮੈਨੂੰ ਮਾਮੇ ਦੀ ਜ਼ਰੂਰਤ ਨਹੀਂ ਪੈਂਦੀ, ਮੈਨੂੰ ਭਾਣਜੇ ਆਪੇ ਲਿਆ ਦਿੰਦੇ ਸਾਰਾ ਕੁਝ, ਮਾਮੇ ਨੂੰ ਕਹਿਣਾ ਹੀ ਨਹੀਂ ਪੈਂਦਾ।
ਮਾਮੇ ਫੇਰ ਤਾਂ ਤੇਰਾ ਭਾਣਜੇ ਕੰਮ ਖਰਾਬ ਕਰਦੇ ਨਾ। ਓ।
ਵੈਸੇ ਭਾਣਜੇ ਵੀ ਇਹੋ ਜਿਹੇ ਹੋਣੇ ਚਾਹੀਦੇ, ਕਰਮ ਵਾਲੀ ਆ ਮਾਮੀ। ਇੱਥੇ ਦੇਖ ਲਾ, ਭਾਣਜ ਨੂੰਹਾਂ ਮਿੰਨਤਾਂ ਕਰਦੀਆਂ।
ਮਾਮੀ ਤੇਰੀਆਂ ਨੂੰਹਾਂ ਤੋਂ ਮਿੰਨਤਾਂ ਕਰਦੀ ਤੇ ਭਾਣਜੇ ਦੀਆਂ।
ਐਦਾਂ ਕਰੋ, ਮੈਨੂੰ ਬਣਾ ਦਿਓ ਤੁਸੀਂ ਜੰਗਮ।
ਜੰਗਮ।
ਮੈਂ ਮੰਗ ਲਿਆ, ਮੈਂ ਪਹਿਲਾਂ ਥੋੜਾ ਜਿਹਾ ਕੁ ਤੁਹਾਨੂੰ ਦੇਣ ਵਾਸਤੇ। ਮਣੀ ਵਾਲਾ ਸੱਪ ਦੱਸ ਦੇ ਮੈਨੂੰ, ਜੰਗਮਾਂ ਦੇ ਹੁੰਦੇ ਆ।
ਵਾਹਿਗੁਰੂ, ਉਹ ਵਾਹਿਗੁਰੂ ਆ ਜਾ ਟਾਈਮ ਨਾਲ ਲਿਆਵੇ। ਉਹ ਵੀ ਇੱਕ ਉਹਨਾਂ ਦੀ ਉਹ ਆ, ਉਹਨਾਂ ਦਾ ਵੀ ਉਹ ਆ
ਇਹੋ ਜਿਹਾ ਟਾਈਮ ਮੰਗਣੇ ਮੰਗਣੇ ਵਾਲਾ ਟਾਈਮ ਤਾਂ
ਇਹ ਕਹਿ ਵੀ ਤਾਂ ਉਹਨਾਂ ਨੇ ਗੱਪੇ ਗੱਪੇ ਗੱਪ ਗਮ ਗਮ ਕੀ ਕਹਿੰਦੇ ਨੇ ਤੁਸੀਂ ਉਹ
ਧਰਮ ਦੇ ਵਿੱਚ ਗਮਾ ਗਮ ਗੋਪਕ ਪੰਗਮ ਦਾਸ।
ਨਹੀਂ, ਉਹਨਾਂ ਨੂੰ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਉਹ
ਬਾਈ ਮੇਰੇ ਚ ਆਉਣ ਲੱਗਾ ਹੁਣ ਮਣੀ ਵਾਲਾ। ਭਗਤੋ
ਪੈਸੇ ਕੱਢਣ ਲੱਗੇ ਆ, ਆ ਜਾਓ।
ਲੈ ਬਸ,
ਜਿਹਨੂੰ ਜਿਹਨੂੰ ਲੋੜ ਆ ਜਾ।
ਭਗਤੋ, ਸਬਰ ਰੱਖਿਆ ਕਰੋ, ਸਬਰ।
ਸਬਰ ਰੱਖਿਆ ਕਰੋ ਤੁਸੀਂ।
ਬਸ ਕੋਈ ਨਹੀਂ ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ
ਇੰਨੇ ਐਸੇ ਭਾਸ਼ਣ ਨਹੀਂ ਸੁਣਨਾ।
ਅੰਨਾ ਹੁਣ ਤਾਂ ਅਸੀਂ ਕਢਾ ਲਈ ਗੱਲ ਤੇ ਇੱਥੇ।
ਬਸ ਹੁਣ ਸਾਡੇ ਕੋਲ ਮਨੀ ਸ਼ਨੀ ਆ ਗਈ, ਬਸ ਕਿਰਪਾ ਹੋ ਗਈ ਤੁਹਾਡੀ।
ਨਹੀਂ ਭਗਤੋ, ਮੈਨੂੰ ਐਂ ਦੱਸੋ ਵੀ ਆ ਕਾਤੇ ਪਾਏ ਆ ਤੁਸੀਂ?
ਸ਼ਾਮ ਤੱਕ ਤੁਹਾਡੀ ਕਿਰਪਾ ਲਾ ਲਈ।
ਇਹ ਕਿਹੜੀ ਖੁਸ਼ੀ ਚ ਪਾਏ ਆ?
ਇਹ ਹਾਰ ਨਵੇਂ ਹੀ ਆਏ ਆ ਕਿ ਥੱਲੇ ਤੇ ਆਏ ਆ?
ਨਵੇਂ ਨਾ, ਨਵੇਂ ਆ ਤੇ ਜਮੇ ਹੀ ਨਵੇਂ ਆ।
ਨਵੇਂ ਆ ਇਹ, ਕੱਪੜੇ ਦੇ ਪਈ।
ਯੂਜ਼ ਹੋਇਆ ਤਾਂ ਮਣੀ ਵਾਲਾ ਕਦੇ ਪਾਉਂਦਾ ਨਹੀਂ ਹੈਗਾ।
ਹਾਏ ਰੱਬਾ।
ਹਾਂ ਭਗਤੋ, ਕਿਆ ਵਿੱਛਾ ਤੁਹਾਡੀਆਂ ਦੱਸੋ?
ਵਾਹ, ਹੋਲੀ ਜੀ ਸਾਡੀ ਵਿੱਚ
ਕੋਈ ਨਹੀਂ ਜੀ, ਬਸ
ਤੁਹਾਡੀਆਂ ਬਿੱਛਾਂ ਪੂਰੀਆਂ ਨੇ ਸਾਰੀਆਂ ਹੀ?
ਪੂਰੀ।
ਵਿੱਚ ਹੋ ਜਾਂਦੀ ਹੈ ਜੀ ਪੂਰੀ ਸਾਡੀ ਬਹੁਤ ਛੇਤੀ।
ਤੁਹਾਡੇ ਤੇ ਕਿਰਪਾ ਸ਼ੁਰੂ ਹੋ ਗਈ। ਇੱਧਰ ਲਓ ਜੀ, ਮੈਂ ਹੁਣ ਪਿਰਮਲ ਬਾਬਾ ਬਣ ਜਾਵਾਂ ਫਿਰ ਹੁਣ
ਬਸ ਹੋਈ ਵੀ ਕਿਰਪਾ ਨੂੰ।
ਨਹੀਂ, ਇਹਨੇ ਕੋਈ ਬਾਬੇ ਦੀ ਲੋੜ ਨਹੀਂ।
ਕਿਰਪਾ ਸ਼ੁਰੂ ਹੋ ਜਾਣੀ। ਐਂ ਤਾਂ ਅਸੀਂ ਹੱਥ ਵੀ ਨਹੀਂ ਲਾ ਸਕਦੇ, ਵਿਚਾਰੇ ਮਾਮਾ ਮਾਮੀ ਲੱਗੇ ਹੋਏ ਇਕੱਲੇ ਹੀ।
ਤੇਰਾ ਆਪਾਂ ਦਾ
ਇਹਦਾ
ਕਾਤੇ ਵੀ ਕਾਤੇ?
12ਵੇਂ ਮਹੀਨੇ ਚ ਸਾਲ ਪੂਰਾ ਹੋਣਾ ਚਾਰ ਨੂੰ।
ਦਰਅਸਲ ਗੱਲ ਤਾਂ ਫਿਰ ਰੌਲਾ ਤਾਂ ਹੈ
ਅੱਛਾ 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 ਅੱਛਾ।
ਵਿਆਹ ਨੂੰ, ਮੈਂ ਕਿਹਾ ਚਾਰ ਨੂੰ।
ਨਾ ਅਚਾਰ ਨੂੰ, ਵਿਆਹ ਨੂੰ।
ਚਾਹੇ ਠੀਕ ਹੈ, ਸਾਰੇ ਨਾ ਕੱਢੀ ਜਾਓ।
ਨਾ ਜਿਹੜੇ ਖਰਾਬ ਆ ਮੰਮੀ ਉਹ ਤਾਂ ਕੱਢੋ।
ਉਹ ਤਾਂ ਦਵਾ।
ਮਾਮੇ ਆ ਤਾਂ ਯਾਰ ਸੁਕਾ ਵੀ ਸਕਦੇ ਹਾਂ ਨਾ ਤਾਂ ਆਪਾਂ ਹਨਾ।
ਹਾਂ ਹਾਂ
ਹਾਂ, ਪਾਊਡਰ ਬਣ ਜਾਏਗਾ।
ਹਾਂ, ਸੁਕਾ ਕੇ ਤੇ ਸੁੱਕੂਗਾ ਕਿਵੇਂ? ਪਹਿਲਾਂ ਵਾਲਣੇ ਪੈਣੇ ਆ ਇਹ।
ਨਹੀਂ,
ਹਾਂ, ਆਏ ਤਾਂ
ਆਇਓ ਸੁੱਕ ਜਾਂਦੇ ਆ ਤਾਂ
ਆਹੀ ਸੁੱਕੇ
ਗਲ ਜਾਣੇ ਪਏ ਪਏ ਇਹ।
ਗਲਦੇ ਨਹੀਂ,
ਆਹੇ ਜੇ ਹੋ ਜਾਣੇ, ਆਹੇ ਜੇ ਹੋ ਜਾਣੇ। ਆ ਦੇਖ ਤਾਂ ਸੁੱਕ ਸੁੱਕ ਕੇ ਗਲ ਗਲ ਕੇ ਆਵਾਜ਼ ਨੇ ਪੈਂਦੇ ਯਾਰ, ਗੁਠਲੀ ਕੱਢ ਕੇ ਫਾੜੀਆਂ ਜਿਹਾ ਖਿੱਲਰ ਜਾਂਦੀਆਂ
ਇਹ ਨਹੀਂ, ਇਹ ਤਾਂ ਉਬਾਲ
ਏ ਮਾਮੀ, ਅੱਗੇ ਕਰਿਆ ਤਾਂ ਵੀਰ ਜੀ ਨੇ ਬਹੁਤ ਕੁਛ।
ਉੱਬਲ ਕੇ।
ਗੇਰੇ ਹੀ ਆ ਅਸੀਂ ਤਾਂ।
ਇਹ ਕਰਿਆ ਤਾਂ ਹੈਗਾ, ਗੇਰੇ ਹੀ ਆ ਤੁਸੀਂ ਤੁਹਾਨੂੰ ਛਿੱਤਰ।
ਉੱਲੀ ਲੱਗੀ ਵੀ,
ਸੁੱਕਿਆ ਦਾ ਬਣਦਾ।
ਅਕਲ ਦਾ ਘਾਟਾ ਤੁਹਾਨੂੰ, ਮੇਰੇ
ਆਈ ਆਈ
ਉੱਲੀ ਲੱਗੀ ਵੀ
ਤੇ ਲੱਗੀ ਤੇ
ਆਹੀ
ਗੇਰੇ।
ਦੋਨਾਂ
ਆਈ ਆਈ ਸੁੱਕਦੇ ਹੈ।
ਨਹੀਂ।
ਮਾਮੂ।
ਇਹ ਕਿੰਨੇ ਔਲੇ ਲੈ ਕੇ ਆਤਾ।
ਇੱਕਣਾ ਨਹੀਂ, ਇਹ ਉਬਾਲ ਕੇ ਨਾ ਫਾੜੀਆਂ ਹੋ ਜਾਂਦੀਆਂ ਜੁਦੀਆਂ ਜੁਦੀਆਂ, ਉਹਨਾਂ ਨੇ ਫਿਰ ਸੁੱਕਣਾ ਹੈ, ਉਹਨਾਂ ਨੂੰ ਧੁੱਪ ਤੇ ਚੱਕਣਾ, ਅੰਦਰ ਰੱਖਣਾ, ਚੱਕਣਾ, ਰੱਖਣਾ, ਇਹ ਸਾਰਾ ਕੁਝ ਕਰਨਾ ਪੈਂਦਾ।
ਹਾਂ ਹਾਂ, ਰੱਖਣਾ ਇਹ ਗੌਰ।
ਜੇ ਉਹ
ਹਾਂ,
ਕੋਰਸ ਨਹੀਂ ਹੈਗਾ।
ਨਹੀਂ ਕਰੂਗੇ, ਬਾਹਰ ਪਏ ਤਾਂ ਖਰਾਬ ਹੋਣਾ ਹੀ ਉਹਨੇ ਚੀਜ਼ ਨੇ।
ਉਸ ਪੈ ਕੇ
ਹਾਂ
ਫਿਰ ਰਹਿਣ ਦੋ, ਮੈਂ ਛੱਡੋ
ਨਾ ਵਾੜਨੇ ਆ।
ਮਾਮੂ, ਨਾ ਇਹ ਪਹਾੜ 'ਚ ਵੀ ਹੋਏ ਵੇ ਹੋਣੇ ਹੁਣ ਤਾਂ ਇਹ
ਹੈਗੇ।
ਉਹ ਛੋਟੇ ਆ, ਇਹ ਜਰਾ ਬੜੇ ਆ ਬਾਈ।
ਬੜੇ ਆ।
ਇਹ ਆ ਜੀ ਸਾਡੀ ਕੁਸਮ ਕੋਲ ਤੇ ਉਹਨਾਂ ਦੇ ਖੇਤ 'ਚ ਬੂਟੇ ਖੜੇ ਤੇ
ਹੂੰ।
ਹਾਂ, ਆ ਦੇਖੋ, ਆ ਦੇਖੋ ਇੱਧਰ, ਆ ਦੇਖ ਇੱਧਰ ਵਧੀਆ ਚੁਣੇ ਵੇ ਟੋਕਰੇ ਤੇ।
ਉੱਥੇ ਤੇ ਉਹਦਾ ਸਹੁਰਾ ਲੈ ਕੇ ਆਇਆ ਤੋੜ ਕੇ ਉਹਦਾ। ਹਾਂ, ਉਹਦਾ ਸਹੁਰਾ ਲੈ ਆਇਆ, ਉਹਨੂੰ ਪਤਾ ਵੀ ਅਸੀਂ ਔਲੇ ਊਲੇ ਦਾ ਅਚਾਰ ਹੋ ਗਿਆ,
ਇਹ ਤਾਂ ਸਾਰੇ
ਪਰ ਮਾਮੀ, ਇਹਨਾਂ ਜਿਹੜਾ ਆਪਾਂ ਚਾਰ ਪਾਉਂਦੇ ਛੇਤੀ ਗਲ ਕਾਤੇ ਜਾਂਦਾ?
ਚੂਰਨ ਹੋ ਗਿਆ।
ਕਿਹੜਾ?
ਗਲ।
ਤੁਸੀਂ ਢੋਲ ਆਈ ਖੜੀਆਂ, ਜੇ ਆਹ ਕਿਤੇ ਤਾਕਤਵਰ ਨਾ ਹੋਏ ਤੁਹਾਡੀ ਗਰਦਨਾਂ ਪਤਾ ਕਿੱਕਣ ਟੁੱਟਣੀਆਂ।
ਵਧੀਆ।
ਸਾਨੂੰ ਐ ਲੱਗਦਾ ਵੀ ਅਸੀਂ ਬਹੁਤ ਮੋਟੀਆਂ।
ਚਾਚਾ ਭਗਤ
ਨਹੀਂ ਵਧੀਆ ਥਾਤੇ ਕੋਈ ਮਨੀ ਨਹੀਂ ਮੰਗੂਗਾ।
ਤਕੜੀਆਂ ਤੁਸੀਂ।
ਖਾਸ ਕਰਕੇ ਮੈਂ ਹੀ ਤੰਗ ਕਰਦੀ ਆ, ਆ ਪਰਚੀ ਪਾ ਦਿੰਦੀ ਆ।
ਅੱਛਾ, ਜਦ ਤੂੰ ਮੈਨੂੰ ਕਹਿੰਦੀ ਹੁੰਦੀ ਆ, ਚੱਲ ਮੇਰੇ ਨਾਲ, ਮੈਂ ਤੇਰੇ ਨਾਲ ਪਾਉਂਦੀ ਨਹੀਂ, ਜੇ ਅੱਜ ਮੇਰੀ ਪਰਚੀ ਪਾ ਤੇ ਮੌਸਮ ਆ ਜਾਂਦੀ ਆ ਦੇਖ।
ਪਰਚੀ ਕਾਹਦੀ ਪਾਤੀ ਵੀ?
ਮੈਂ ਨਾ ਕੋਈ ਗੱਲ ਨਹੀਂ।
ਇਹਦਾ
ਸਾਡੀ ਆਪਣੀ ਗੱਲ ਆ, ਕੋਈ ਰਾਜ ਰਹਿਣ ਦੇ।
ਮੇਤੇ ਵੀ ਉਹਲੇ ਚੋਰੀ
ਜੇ ਮੈਂ ਕਰਦਾ ਇੱਕ ਵਾਰ ਜੇ ਤੈਨੂੰ ਦੱਸਤਾ ਵੀ ਮੈਨੂੰ ਦਿਲ ਗਿਆ ਨਾ, ਮੈਨੂੰ ਆਪਣੇ ਕੋਲ ਤੋਂ ਵੀ ਕੋਈ ਲੋੜ ਹੋਇਆ ਨਾ।
ਮੈਂ ਪਤਾ ਨਹੀਂ ਕਿਆ ਤੋਂ ਆਉਣਾ ਤੈਨੂੰ, ਚੱਲੀ ਕਿਆ ਕਰ ਰਿਹਾ ਤੇ ਤੂੰ ਆਉਣ ਦੀ ਪਤਾ ਨਹੀਂ ਕਿਹੜੀਆਂ ਗੱਲਾਂ ਪਾ ਕੇ ਬਹਿ ਗਈ ਵਿੱਚ।
ਤਾਂ ਫਿਰ ਬਾਜ਼ਾਰ ਆਉਣਾ, ਬਾਜ਼ਾਰ ਚ ਲੈਣੇ ਦੀ ਵੀ ਕੋਈ ਨੀਤ ਡੁੱਲ ਜਾਂਦੀ ਹੈ ਕਿਸੇ ਚ।
ਹਾਂ।
ਪਰ ਜਕੜਾ ਇੱਕ ਉਹ ਰੀਲ ਜਿਹੀ ਆਉਂਦੀ ਹੁੰਦੀ ਤੇ ਹੱਥ ਵੀ ਬੰਨ ਲੈ ਜਾਂਦਾ, ਮੂੰਹ ਵੀ ਬੰਨ ਲੈ ਜਾਂਦਾ। ਮੈਂ ਆਹੀ ਆ ਘਰ ਭਾਂਬਰੀ ਜਾ ਕੇ ਖੋਲ ਦੂੰਗਾ।
ਇੱਕ ਹੋਰ ਵੀ ਵੀਡੀਓ ਰੀਲ ਆਈ ਆ,
ਆਏ ਨਹੀਂ ਬਣਾਉਂਦੇ।
ਕਿਆ ਦੀ?
ਜਦ ਤਾਂ ਉਹ ਕੰਮ ਕਰਦੀ ਨਿਆਣੇ ਨੂੰ ਲੈ ਕੇ ਜਾਂਦੀ, ਘਰ ਵਾਲਾ ਸੌ ਜਾਂਦਾ।
ਹਾਂ।
ਜਦ ਫਿਰ ਰੋਟੀ ਵਾਲੇ ਭਾਂਡੇ ਫੋਲਦਾ, ਫਿਰ ਘਰ ਵਾਲੀ ਸੌ ਜਾਂਦੀ, ਕਹਿੰਦੀ ਹੁਣ ਮੈਂ ਵੀ ਨਹੀਂ ਬਣਾਈ।
ਹਾਂ, ਚੱਲ ਹੁਣ ਤੂੰ ਵੀ ਕਰ।
ਅੱਛਾ,
ਹਾਂ ਹਾਂ।
ਤੂੰ ਸੌਂ ਜੀ, ਕੋਈ ਨਹੀਂ, ਤੂੰ ਜਦੋਂ ਰੋਟੀ ਦੇ ਟਾਈਮ ਨੂੰ ਸੌਂ ਜੀ, ਮੈਂ ਸਾਰ ਲੈਣਾ ਆਵੇ।
ਹਾਸੀ ਵੀ ਨਹੀਂ ਆਉਂਦੀ,
ਮੈਨੂੰ ਰੋਟੀ ਦਾ ਤਾਂ ਸਸਤੇ ਚ ਸਰ ਜਾਣਾ, ਜਿਹੜਾ ਤੁਹਾਡਾ ਬਾਜ਼ਾਰ ਵਾਲਾ ਕੰਮ ਆ ਮੈਨੂੰ ਮਹਿੰਗੇ ਚ ਪੈਣਾ ਉਹ।
ਖੁੱਲ ਕੇ ਵੀ ਹੱਸ ਸਕਦਾ।
ਇੱਕ ਵੀਡੀਓ ਹੋਰ ਵੀ ਤਾਂ ਵਾਇਰਲ ਹੋਈ ਵੀ ਆ, ਉਹ ਕਹਿੰਦੇ ਵੀ ਮਾੜੇ ਬੰਦਿਆਂ ਕੋਲ ਖੜਨਾ ਨਹੀਂ ਚਾਹੀਦਾ।
ਹਾਂ, ਚਲੋ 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 ਬਾਈ, ਚਲੋ ਸਾਰੇ ਉੱਠ ਕੇ ਚਲੋ ਇੱਥੇ ਤੇ ਇਹਨਾਂ ਕੋਲ ਤੇ ਚਲੋ।
ਚਲੋ ਯਾਰ ਚੱਲੀਏ ਆਪਾਂ।
ਮਾੜੇ ਬੰਦੇ ਖੜੇ ਦੋ ਜਣੇ ਇਹ।
ਅਸੀਂ ਚੰਗੇ ਨਹੀਂ ਤਾਂ ਮਾੜਾ ਵੀ ਨਹੀਂ ਕੋਈ, ਜੇ ਚੰਗੇ ਨਹੀਂ ਕੋਈ।
ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਠੀਕ ਹੈ ਨਾ?
ਮਾਮੀ ਹੁਣ ਇਹ ਚਾਰ ਜਿਹੜਾ ਬਣਾਉਣਾ ਆਪਾਂ ਨੇ, ਕਿੱਕਣਾ ਬਣਾਉਣਾ? ਇੱਥੇ ਤੇ ਘਰ ਤਾਂ ਬਣਨਾ ਨਹੀਂ ਬਈ ਸਾਡੇ, ਸਿੱਧੀ ਜੀ ਗੱਲ ਤੁਹਾਨੂੰ ਦੱਸਾਂ ਮੈਂ।
ਚੱਲ ਚੱਲੀਏ ਭੈਣੀ ਚ ਨੂੰ, ਚੱਕ ਲਾ ਤੂੰ ਬਾੜਾ।
ਭੈਣੀ ਜੀ।
ਤਾਂ ਹੀ ਦੱਸਿਆ ਭੈਣੀ
ਭੈਣੀ ਕਿਹਨੂੰ
ਮੰਡ
ਮੈਂ ਵੀ
ਬਣਾਉਣਾ, ਕਿਸੇ ਨੂੰ ਦੱਸਣਾ ਵੀ ਤਾਂ
ਮੰਡ
ਭੈਣੀ ਭੈਣੀ ਕਰੀ ਜਾਣਾ।
ਪੈਣਾ।
ਮੰਡ ਮੰਡ ਭੈਣੀ ਆ ਜਾਂਦੀ
ਅੱਛਾ ਮੰਡ, ਮੰਡ ਦੇ ਵਿੱਚ
ਮੰਡ ਜਿਹੜਾ
ਮੈਨੂੰ ਮੰਡ।
ਚੁੱਲ੍ਹਾ।
ਚੁੱਲ੍ਹਾ ਬਣਾਇਆ ਪਾਪਾ ਜੀ ਨੇ, ਉਹਨਾਂ ਨੇ ਬਾਈ, ਉਹਨਾਂ ਨੇ ਜਿਹੜੇ ਪ੍ਰਵਾਸੀ ਰਹਿੰਦੇ ਤੇ, ਕਿੰਨਾ ਵਧੀਆ ਐਨ ਲਿਪ ਲੁੱਪ ਕੇ ਚੁੱਲ੍ਹਾ ਬਣਾਇਆ ਹੋਇਆ।
ਹਾਂ
ਹੁਣ ਵੀ ਹੈਗੇ ਉੱਥੇ,
ਪਤਾ ਨਹੀਂ ਬਾਈ,
ਸਾਰਾ ਕੁਝ ਇਹਨਾਂ ਨੂੰ ਉਹਨਾਂ ਨੇ A to Z।
ਹੁਣ ਵੀ ਹੈਗੇ।
ਬਸ ਇੱਕ
ਇਹਨਾਂ ਨੂੰ ਇਹ ਪੁੱਛੀ ਤਾਂ ਵੀ ਗਏ ਕਦੇ ਕੁ ਹੋਇਆ ਉੱਥੇ।
ਕੌਣ?
ਮੈਂ ਤਾਂ ਆਪ ਖਬਰੇ
ਮੈਂ ਤਾਂ ਮੈਨੂੰ ਤਾਂ
ਥੋੜੀ ਜਿਹੀ ਹੋਈ ਆ ਚੁੱਲ੍ਹਾ ਦੇਖੀ ਜਦ ਤੇ ਬਾਅਦ, ਜਦੋਂ ਚਲੇ ਗਏ ਤੇ ਜਦ ਤੇ ਬਾਅਦ ਵੀ ਗਈ ਸੀ ਮੈਂ, ਐਨ ਪੋਚਾ ਪੂਚਾ ਲੱਗਿਆ ਹੋਇਆ ਤਾ।
ਕਿਹਦੇ ਨਾਲ?
ਪਾਪਾ ਜੀ ਨੂੰ ਫੋਨ ਕਰਕੇ ਪੁੱਛਣਾ ਪੈਣਾ ਹੈ।
ਹਾਂ
ਪੁੱਛ ਲਓ।
ਨਹੀਂ ਜੇ ਸਾਡੇ ਘਰ ਨਹੀਂ ਬਣਾ, ਰਾਜੂ ਬਾਈ ਨਾਲ ਦੇ ਵੜ ਜਾਓ ਜਾ ਕੇ, ਸਰਬਜੀਤ ਨਾਲ ਦੇ ਵੜ ਜਾਓ।
ਕਾਹਨੂੰ ਕਿਸੇ ਨੂੰ ਤੰਗ ਕਰਨਾ ਹੈ?
ਲੈ ਲਓ। ਅੱਛਾ
ਹਾਂ, ਆਪਣਾ ਕੰਮ ਆ ਜਿਹੜਾ ਆਪ ਉਹ ਕਰੋ।
ਉੱਥੇ ਹੈਗਾ ਜਦ ਆਪਣੇ ਸਾਰਾ ਕੁਝ।
ਹਾਂ, ਐਵੇਂ ਹੀ ਉਹ ਕਰਨਾ।
ਪੋਲਟਰੀ ਫਾਰਮ ਚ ਬਣ ਜਾਣਾ।
ਕਾਹਨੂੰ ਕਰਨਾ।
ਹਾਂ
ਹਾਂ, ਉਹ ਵੀ ਗੱਲ ਠੀਕ ਹੈ। ਪੋਲਟਰੀ,
ਹੈਗਾ ਉੱਥੇ ਸਾਰਾ ਕੁਝ।
ਹਾਂ,
ਹਾਂ ਪੋਲਟਰੀ ਫਾਰਮ 'ਚ ਵੀ ਬਣ ਜਾਣਾ।
ਪਰ ਜਿੰਨਾ ਵਧੀਆ ਚੁੱਲ੍ਹਾ ਮੰਡ ਚ ਆ, ਪੋਲਟਰੀ
ਚੁੱਲ੍ਹਾ ਹੀ ਬਣਾਉਣਾ ਪੈਣਾ।
ਚੁੱਲ੍ਹਾ ਜਿੱਥੇ ਗੈਸ ਹੈਗਾ,
ਫਾਰਮ ਚ ਨਹੀਂ।
ਹਾਂ, ਕਿੱਥੇ ਹੈ ਨਹੀਂ ਗੈਸ ਉੱਥੇ?
ਗੈਸ ਵੀ ਰੱਖਿਆ ਹੋਇਆ ਹੈ।
ਉਹ ਥੱਲੇ ਆ ਗਈ ਸਿਲੰਡਰ ਜੀ, ਉਹ ਵੀ ਖਾਲੀ ਹੋਣੀ ਆ।
ਨਹੀਂ ਸਿਲੰਡਰ ਹੀ ਆ ਗਈ, ਉਹ ਖਾਲੀ ਹੋਣੀ ਹੈ ਸਿਲੰਡਰ, ਥੱਲੇ ਤੇ ਚੱਕ ਕੇ ਲਿਜਾਣ ਨੂੰ ਵੀ ਕਿੰਨਾ ਕੁ ਟਾਈਮ ਲੱਗਣਾ ਫਿਰ ਤੈਨੂੰ।
ਭੱਠੀ ਯਾਰ ਸਿਲੰਡਰ ਚੱਕ ਲੂੰਗੇ, ਭੱਠੀ ਯਾਰ ਸਿਲੰਡਰ ਚੱਕ ਲੈਂਦੇ ਆ, ਹੋਰ ਕੀ ਕਰਨਾ।
ਹਾਂ, ਜੇ ਬਣਾਉਣਾ ਹੀ ਆ। ਹਾਂ,
ਹਾਂ ਇਹ ਕਰਨਾ ਪਊਗਾ। ਚਲੋ ਉਹ ਬਾਅਦ ਦੀਆਂ ਗੱਲਾਂ, ਹੱਲ ਉਹ ਪ੍ਰੋਸੀਜਰ ਵਿੱਚ ਆ ਹੱਲ ਉਹਦਾ।
ਹੂੰ ਹੂੰ ਜਾਣਾ ਪਊਗਾ,
ਆਪਾਂ ਚੱਲੀਏ ਫਿਰ।
ਜਾਓ।
ਸਰੂਗਾ ਨਹੀਂ।
ਸਾਰ ਲਓ ਤਾਂ ਚੰਗੀ ਗੱਲ ਆ।
ਹਾਂ,
ਵਧੀਆ ਗੱਲ ਹੈ ਜੇ ਸਾਰ ਲਓ।
ਉਹ ਸ਼ੁਭਰੀਤ
ਗਾਂ ਉਧਰ ਡੈਡੀ ਨੇ ਵੀ ਬ੍ਰੇਕਾਂ 'ਤੇ ਪੈਰ ਰੱਖੀ ਬੈਠਾ ਉਹ ਆ।
ਆ ਲੈ ਮੇਰੇ ਪੁੱਤ,
ਮੇਰਾ ਪੁੱਤ ਟੋਰਾਂ ਸ਼ੋਰਾਂ ਕੱਢੀ ਫਿਰਦਾ।
ਬਣਾ ਕਾ ਕਰ ਤੇ ਜਿਹਦੇ
ਕਰਨ ਖੇਲਣ ਲੱਗ ਗਿਆ।
ਖੇਡਣ ਚਲੇ ਗਿਆ ਉਹ।
ਜਿਹਦੇ ਪੁੱਤ ਤੂੰ ਦੱਸ ਲੈ।
ਉਹ ਇਹਨਾਂ ਨੂੰ
ਕੋਈ ਨਹੀਂ,
ਅੱਛਾ ਅੱਛਾ, ਉਹ ਬਾਅਦ ਚ ਦੱਸੂਗਾ, ਪਹਿਲਾਂ ਉਧਰ ਆ ਕਰ,
ਚਲੋ ਬਈ।
ਧੋ ਲੈਂਦਾ ਫਿਰ।
ਉਧਰ ਅੱਛਾ ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਦੇ ਉਧਰ ਸਾਰੇ
ਨਹੀਂ ਮੈਂ
ਮੈਂ ਧੋ ਲੈਣਾ ਤੇ
ਜਣੇ।
ਨਹੀਂ
ਇਹ ਕਿੰਨੇ ਸੋਹਣੇ, ਹਾਏ ਮੇਰੇ ਪੁੱਤ ਨੇ ਇਹ ਕਿੰਨੇ ਕਿੰਨੇ ਸੋਹਣੇ ਲਾਇਆ ਹੋਇਆ।
ਤੂੰ ਉਹ ਕਰ ਪੀੜੀ ਪੀੜੀ ਕਰ ਉਹ।
ਖੜ ਜਾਓ ਤੁਸੀਂ, ਮੈਨੂੰ ਪਤਾ ਨਹੀਂ ਵੀ ਕਿੱਕਣਾ ਹੋਏਗਾ।
ਕਿਆ ਹੈ ਨੋ ਪਾਚ ਗੰਦੇ ਕਾਕੇ ਨੋ ਪਾਚ ਬੇਚਾਰੇ।
ਦਿਖਾਈ ਦਿਖਾਈ, ਕਿਹਨੇ ਲਾਈ ਜਾਂਦੀ ਹੈ ਨੇਲ ਪਾਲਸ਼ਾਂ ਤੇਰੇ? ਹਾਂ
ਮੈਂ ਇਹਨੂੰ ਕਿਹਾ ਵੀ ਜਿਹੜੇ ਇਹ ਕਹਿੰਦੀ ਮੈਂ ਮੁੰਡਾ, ਮੈਂ ਕਿਹਾ ਵੀ ਤੂੰ ਨੇਲ ਪਾਲਸ ਕੌਣ ਤੇ ਲਵਾਉਣ ਲੱਗੀ ਆਂ?
ਹਾਂ ਹਾਂ
ਮੈਂ ਕਿਹਾ ਹਰਗੁਣ ਮੁੰਡਾ, ਹੁਣ ਤੂੰ ਕੁੜੀ।
ਹਾਂ
ਇਹ ਪੁੱਤ ਖਾਣੇ ਨਹੀਂ, ਗਲਾ ਕੁੱਤਾ।
ਆਹ
ਇਹ ਪਤਾ ਖਾਉਂਗੇ ਜਦ ਅਚਾਰ ਬਣ ਗਿਆ ਇਹਦਾ।
ਹਾਂ।
ਚਾਰ ਹੈ।
ਇਹ ਚੀਜ਼ੀ ਆ ਖਾਣੇ ਵਾਲੀ, ਪਰ ਬਾਅਦ ਵਿੱਚ ਜਦੋਂ ਪੱਕ ਜੂਗੀ ਫਿਰ ਖਾਣੀ ਆ ਇਹ। ਕਿਆ ਭਲਾ ਜਦ
ਇਹ ਤਾਂ ਰੋਜ਼ ਇੱਕ ਪ੍ਰਸ਼ਾਦੇ ਨਾਲ ਖਾਈ ਜਾਈਏ ਆਪਾਂ ਇਹਨੂੰ।
ਡੇਲੀ ਚਾਹੀਦਾ ਇੱਕ ਔਲਾ ਇਹ।
ਡੇਲੀ। ਹਾਂ,
ਬੜੀਆਂ
ਸ਼ੂਗਰ ਵਾਲੇ ਲਈ ਜ਼ਿਆਦਾ।
365। ਪਹਿਲਾਂ ਮੇਰੀ ਗੱਲ ਸੁਣੋ, ਜਿਹੜਾ ਪਿਛਲੇ ਸਾਲ ਗਿਣੇ ਤੇ ਮੈਂ ਕਹਿੰਦਾ ਪਹਿਲਾਂ 365 ਪੂਰੇ ਕਰੋ, ਪਰ ਉਹ ਤਾਂ ਵੱਧ ਚਾਹੀਦੇ ਆ।
ਅੱਧੀਆਂ ਬਿਮਾਰੀਆਂ ਤੁਹਾਡੀ ਜਾਂਦੀਆਂ।
ਖਾਣੇ ਵਾਲੇ ਵੀ ਆਪਾਂ ਕਿੰਨੇ ਜਣੇ ਆ?
ਉਹ ਹਰ ਟਾਈਮ ਨਹੀਂ ਨਾ ਮਤਲਬ ਖਾ ਹੁੰਦਾ, ਖਾਣ ਤੇ ਖਾ।
ਕਈ ਵਾਰ ਜੀ ਕਰਦਾ, ਕਈ ਵਾਰ ਨਹੀਂ ਖਾਇਆ ਜਾਂਦਾ।
ਹਾਂ।
ਹਾਂ,
ਜ਼ਰੂਰੀ ਨਹੀਂ ਹੈਗਾ ਵੀ 365 ਆ ਤਾਂ 365 ਸੌ ਚਾਹੀਦੇ ਆ।
ਚਰਿੱਤਰ।
ਉਹ ਤਾਂ ਬੰਦੇ ਚ ਹੋ ਗਏ ਹੁਣ ਅੱਜ ਕੱਲ, ਜਨਾਨੀਆਂ ਚ ਨਹੀਂ ਰਹੇ।
ਹਾਂ ਹਾਂ
ਬੰਦੇ ਚ ਆ ਕੇ ਚਰਿੱਤਰ।
ਹਾਂ, ਤੁਹਾਡੇ ਕਹਿਣ ਨਾਲ ਆ,
ਕਹਿਣ ਨਾਲ ਕਾਤੇ?
ਤੁਹਾਡੇ ਕਹਿਣ ਵਾਲੇ ਆਏ ਆ।
ਸੱਚ ਆਏ ਆ।
ਹਾਂ,
ਕਹਿਣ ਨਾਲ ਹੀ ਆ, ਸੱਚ ਆਏ ਆ।
ਸਾਰੀਆਂ ਭੈਣਾਂ ਕਮੈਂਟ ਕਰਿਓ ਵੀ ਤਾਂ ਭੈਣਾਂ
ਲੈ ਕਮੈਂਟ ਕਾਹਦੇ ਕਰੂੰਗੇ
ਚਰਿੱਤਰ ਹੈ।
ਕਾਹਤੇ ਕਰਨਗੀਆਂ ਜਾਂ ਤੁਸੀਂ ਤੀਵੀਆਂ ਨੂੰ ਇਹ ਕਹਿੰਦੇ ਆ ਹਰ ਵਾਰ।
ਭੈਣੇ? ਜੇ ਭੈਣਾਂ ਨਹੀਂ ਕਮੈਂਟ, ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ ਸੁਣ। ਜੋ ਮੈਂ ਹਾਂ, ਖੜ ਜਾ, ਮੇਰੀ ਗੱਲ। ਤੂੰ ਕਹਿੰਦੀ ਸਾਰੀਆਂ ਭੈਣਾਂ ਕਮੈਂਟ ਕਰੋ, ਭੈਣਾਂ ਨੇ ਤਾਂ ਬੰਦਿਆਂ ਨੂੰ ਕਹਿਣਾ ਵੀ ਬੰਦਿਆਂ ਚ ਆ ਕੇ।
ਹਾਂ, ਫਿਰ ਆ ਗਏ, ਸਹੀ ਗੱਲ ਆ।
ਇਹ ਗੱਲ ਥੋੜ੍ਹਾ, ਉਹ ਤਾਂ ਦਿਖਦਾ ਹੀ ਹੈ ਵੀ ਕਿਹਦੇ ਚ ਹੈਗੀ ਕਿਹਦੇ ਚ ਨਹੀਂ।
ਬੰਦਿਆਂ 'ਚ ਹੈਗੇ ਹੁਣ ਅੱਜ ਕੱਲ 365 ਚਲਿੱਤਰ।
ਹਾਂ, ਕਹਿਣ ਚ ਹੈ।
ਕਦੇ ਕਹਿੰਦਾ ਮੇਰੀ ਨਾੜ ਚੜ੍ਹਦੀ, ਕਦੇ ਕਹਿੰਦਾ ਮੈਨੂੰ ਗਰਮੀ ਲੱਗਦੀ, ਕਦੇ ਕਹਿੰਦਾ ਮੈਨੂੰ ਠੰਡ ਲੱਗਦੀ।
ਮੈਂ ਤਾਂ ਗੱਲ ਕਹੀ ਵੀ ਨਹੀਂ, ਇਹ ਗਰਮੀ ਠੰਡ ਵਾਲੀ ਤਾਂ ਮੈਂ ਗੱਲ ਨਹੀਂ ਕਰੀ।
ਅੱਗੇ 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 ਕਹਿ ਦਿੰਦੇ ਤੈਨੂੰ, ਹਾਏ ਅੱਜ ਸੰਦੀਪ ਗਰਮੀ ਬਹੁਤ ਆ, ਮੈਂ ਨਹੀਂ ਜਾ ਸਕਦਾ।
ਨਹੀਂ, ਜੇ ਤੂੰ ਚਲਿੱਤਰ ਕਹਿਣਾ ਨਾ ਵੀ ਚਲਿੱਤਰ, ਫਿਰ ਤੇਰੇ ਵਰਗੇ ਚਲਿੱਤਰ ਨਾਲ ਚੱਲਦੇ ਵੀ ਨਹੀਂ। ਚਲਿੱਤਰਾਂ ਬਿਨਾਂ ਚਲਾਉਣੇ ਪੈਂਦੇ ਆ ਫਿਰ। ਫਿਰ ਤੂੰ ਰੇਲ ਮੰਗਣਾ ਭੱਜਿਆ ਜਾਂਦਾ।
ਆ ਇੱਥੇ ਤਾਂ ਆ ਕੇ ਫਸਦੇ, ਕਹਿੰਦੇ ਖੁਸ਼ੀ ਖੁਸ਼ੀ ਚਾਈ ਚਾਈ ਵਿਆਹ ਕਰਵਾਇਆ ਸੀ, ਇੰਨਾ ਦੁਖੀ ਹੋਵਾਂਗੇ ਅੰਦਾਜ਼ਾ ਵੀ ਨਾ ਲਾਇਆ ਸੀ, ਸਮਾਨ ਸਾਤੇ ਪੂਰਾ ਨਹੀਂ ਹੁੰਦਾ, ਹੁਣ ਅਸੀਂ ਕਿੱਥੇ ਜਾਈਏ।
ਫੇਰ ਕਹਿਤਾ ਦੁਖੀ ਆ।
ਚੱਲ ਚੱਲ, ਕੁਛ ਗੱਲ ਨਹੀਂ ਬਣੀ।
ਚਲੋ ਬਣੀ ਨਹੀਂ, ਸਵਾਦ ਨਹੀਂ ਤਾਂ ਹੈਗਾ ਔਲਾ।
ਮੈਨੂੰ ਯਾਦ ਆ। ਔਲਾ ਤਾਂ ਸਵਾਦ ਤਾਂ ਤੇਰਾ।
ਫਿਰ ਤੁਸੀਂ ਆਪ ਖਾ ਕੇ ਕਹਿੰਦੇ ਕੁਛ ਗੱਲ ਨਹੀਂ ਬਣੀ, ਔਲਾ ਖਾ ਕੇ ਦੰਦੀ ਵੱਢ ਕੇ ਥੱਲੇ ਸੁੱਟਤਾ,
ਤੇਰਾ ਗਾਣਾ ਵਧੀਆ ਨਹੀਂ ਤਾਂ।
ਲਓ,
ਔਲਾ ਔਲਾ ਸਵਾਦ ਤਾਂ, ਤੇਰਾ ਗਾਣਾ ਮਿੱਠਾ ਕੌੜਾ ਤਾਂ।
ਕਹਿੰਦੇ ਉਹ ਕੁਛ ਗੱਲ ਨਹੀਂ ਬਣੀ ਹੈਗੀ।
ਚੱਲ ਨੇਤਰ, ਆਪਾਂ ਕਰੀਏ ਆਪਣਾ ਵਾਲਿਆਂ ਦਾ ਸਮਾਨ ਤਿਆਰ ਧਰ ਕੇ ਫਿਰ ਮੰਗਾਈਏ ਕੰਮ।
ਚਲੋ ਜੀ, ਚੱਲ ਚੱਲੀਏ, ਚੱਲ ਫਿਰ ਆਪਾਂ ਚੱਲਦੇ ਹੁਣ ਮੋਟਰਸਾਈਕਲ ਪਰੇ, ਵਾਹਿਗੁਰੂ ਦਾ ਨਾਮ ਲੈ ਕੇ। ਕਿੱਥੇ ਨੂੰ ਜਾਣਾ ਬੱਪੂ? ਓ
ਟੋਪੀ ਲੈ ਲੈ ਤੇ ਸਿਰ ਤੇ ਨਾ, ਫਿਰ ਹਵਾ ਲੱਗੂਗੀ, ਨੱਕ ਤਾਂ ਪਹਿਲਾਂ ਹੀ ਆਉਣਾ ਆਉਂਦਾ।
ਹਾਂ, ਟੋਪੀ ਲੈ। ਪਹੁੰਚ ਗਏ ਜੀ ਭਾਂਬਰੀ ਤੇ ਆਉਂਦੀ ਰੀਤ ਨੇ ਪਹਿਲਾਂ ਬੂਟ ਖੋਲੇ, ਬਾਕੀ ਸਾਰੇ ਕੰਮ ਬਾਅਦ ਚ। ਇਹ ਬਹੁਤ ਲੱਤੀ ਹੋ ਗਈ। ਹਾਂ,
ਬੋਲੇ ਬੇਟੇ।
ਮੈਂ ਚੱਪਲਾਂ ਪਾ ਕੇ ਆਇਆ, ਦੇਖ ਤਾਂ ਹੀ ਕਿਹਾ ਮੈਨੂੰ ਬੂਟ ਪਾਉਣ ਨਹੀਂ ਦਿੱਤੇ ਤਾਂ।
ਬੂਟ।
ਸਾਲੇ ਵਾਲੀਆਂ।
ਹਾਂ,
ਪਾ ਲਓ।
ਹਾਂ, ਪਿੰਦਰਾ ਵੇਖਦਾ ਜਾਂਦਾ ਮੇਰੀਆਂ ਚੱਪਲਾਂ, ਹਾਏ ਹਾਏ।
ਠੀਕ ਹੈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਖੁਸ਼ ਰਹੋ, ਖੁਸ਼।
ਹਾਂਜੀ।
ਹਾਂ ਹਾਂ,
ਇਹ ਬਾਰ ਚੱਪਲਾਂ ਪਾ ਲਓ।
ਨਹੀਂ ਪੁੱਤ, ਇਹ ਨਹੀਂ ਪਾਉਣੀਆਂ ਮੈਂ।
ਪਾ ਲਓ।
ਨਹੀਂ, ਇਹ ਕਿਹਦੀਆਂ ਹੈ?
ਪਾ ਲਓ। ਤੁਹਾਡੀਆਂ।
ਹਾਂ, ਆ ਕਿਹਦੀਆਂ?
ਤੁਹਾਡੀਆਂ। ਇਹ ਮਾਮੂ ਦੀਆਂ।
ਪੱਪਾ ਨੇ ਆ ਮੈਲੀਆਂ ਜਿਹੀਆਂ ਮਾਮੂ ਨੂੰ ਦੇ ਦੇਣੀਆਂ, ਆਪਾਂ ਨੇ ਆ ਨਵੀਆਂ ਲੈ ਜਾਣੀਆਂ। ਹੋ ਠੀਕ ਨੀ?
ਓ ਮਿਲੋ ਜੀ ਇੱਧਰ ਡੈਡੀ ਨੂੰ, ਡੈਡੀ
ਗੱਚਕ ਖਾ ਕੇ
ਉਹ ਆਦਾ ਬੰਦ ਕੀ ਖਾਣੀ ਐ?
ਨੂੰ ਮਿਲੋ। ਡੈਡੀ ਬੁਲਾ ਦੇ, ਸਤਿ ਸ੍ਰੀ ਅਕਾਲ ਯਾਰ।
ਹਾਂ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਗੱਚਕ ਖਾ ਲਈ ਤੁਸੀਂ
ਕਾਹ ਕਿਹੜੀ ਗੱਡੀ ਗੱਡੀ
ਜਿਹੜੀ ਉੱਥੇ ਪਈ ਤੀ ਗੱਡੀ 'ਚ?
ਉਹ ਪਈ ਆ ਗੱਡੀ 'ਚ ਗੱਚਕ ਤਾਂ।
ਜਾਂ ਗੱਡੀ ਦੇ
ਹੁਣ ਮੈਨੂੰ ਦੱਸ ਵੀ ਆਹ ਉਹ ਕੋਈ ਚੱਬਣ ਵਾਲੀ ਚੀਜ਼ ਲਿਆਉਂਦੀ, ਪਰ ਜੂਸ ਲਿਆਉਂਦਾ ਤਾਂ।
ਨਾ ਮੈਂ ਤੇ ਚੱਬ ਹੋਵੇ।
ਨਾ ਮੈਂ ਡੈਡੀ ਨੂੰ ਜੂਸ ਲਿਆ ਕੇ ਪਿਲਾ,
ਹਾਂ,
ਜੂਸ ਕੌੜਾ ਦਾ ਬਹੁਤ।
ਉਹਨੇ ਹੁਣੀ ਪਾਇਆ ਲਵਾ।
ਉਹ ਲਈ ਦੀ ਨਾ ਇੱਕ ਕੁੜੀ ਇੱਕ ਦਫਾ ਮੈਨੂੰ ਉੱਥੇ
ਕਿੱਥੇ?
ਕਿਆ ਨਾਮ ਹੈ, ਜਸਮੀਨ, ਰੋਪੜੋਂ ਲਈ ਦੀ ਕਿਰਾ ਮੈਨੂੰ, ਮੈਂ ਉੱਥੇ ਦਾ ਜਦ ਉਹ ਵੀ ਬਹੁਤ
ਜਾਸਮੀਨ
ਪਰ ਹੁਣ ਉਹ ਜੈਸਮੀਨ ਪਹਿਲਾਂ ਪੁੱਛਣਾ ਪੈਣਾ ਜੈਸਮੀਨ ਨੂੰ।
ਕੌੜਾ, ਬਹੁਤ ਕੌੜਾ ਉਸ ਡੋਲੇ ਹੀ ਦਾ, ਪਰ ਰੋਪੜੋਂ ਹੀ ਲਈ ਦੀ ਮੈਨੂੰ।
ਹਾਂ,
ਕਈ ਲੈ ਲੈਣਾ ਨਾ, ਮੈਂ ਜੂਸ ਲੈ ਕੇ ਆਈ ਹਾਂ।
ਆ ਸਰਿੰਦਰ ਇਹਨੂੰ ਕਰਾਈ ਬੁੱਗਾ ਪੋਟੀ ਬਿਠਾਈ ਫਲੈਸ਼ ਤੇ।
ਉਹ ਸਾਲਾ ਕਰੋ ਤੋਂ ਜਾਣੀ ਇਹ ਥੋੜੀ ਸੀ, ਇੰਨੀ ਨਹੀਂ ਸੀ, ਠੀਕ ਹੈ ਸੀ। ਤੇ ਪੀ ਲਿਆ ਮੈਂ ਉੱਕਰ ਉੱਕਰ ਹੀ
ਚੱਲ ਕੋਈ ਨਹੀਂ, ਮੈਨੂੰ ਚੱਲ ਉਹ ਤਾਂ ਚੱਲ ਪੀ ਲਿਆ, ਹੁਣ ਵੀ ਪੀ ਲਿਆ ਕਿ ਨਹੀਂ?
ਪੀ ਲਿਆ ਹੀ ਪੀ ਲਿਆ।
ਮੇਰੀ ਗੱਲ ਸੁਣ ਡੈਡੀ, ਜਿਹੜਾ ਤੂੰ ਪੈਗ ਲਾਉਂਦਾ ਹੁੰਦਾ ਤਾਂ ਪਹਿਲਾਂ, ਉਹ ਕਿਹੜੇ ਮਿੱਠਾ ਤਾ?
ਹਾਂਜੀ ਹਾਂਜੀ ਹਾਂਜੀ। ਉਹ ਪਿੱਗ ਤਾਂ ਹੁਣ ਲਾਉਂਦਾ ਹੀ ਹੈ ਮੈਨੂੰ। ਮੈਂ ਰਾਤ ਮੰਗਿਆ ਤਾਂ ਇਹਨੂੰ ਮੈਂ ਇੱਕ ਮਾੜਾ ਜਿਹਾ ਦੇ ਦੇ, ਇਹ ਗਿਆ ਹੋਇਆ ਤਾਂ ਇਹਨੇ ਦਿੱਤਾ, ਦਵਾਈ ਤਾਂ ਬੰਦ ਮੁੱਕ ਗਈ।
ਹੁਣ ਦੀ ਗੱਲ ਹੀ ਕਰਦਾ ਪਹਿਲਾਂ ਨਾ ਜਦ ਦਵਾਈ ਖਾਂਦਾ ਡੈਡੀ ਯਾਰ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਮੁੱਕ ਗਈ ਫਿਰ ਹੁਣ ਤੇਰਾ ਟੈਸਟ ਕਰਾਉਣਾ ਤਾਂ ਆਪਾਂ ਨੇ।
ਉਹ ਬਾਬਾ ਸਿਕਾ ਟੈਸਟ ਕਰਾਉਣੇ ਨੂੰ ਹੁਣ ਨੇੜੇ ਤਾਂ ਲੱਗਿਆ ਪਿਆ।
ਮੈਂ ਇੰਨੀ ਮਹਿੰਗੀ ਦਵਾਈ ਖਾਣ ਦਾ ਫਾਇਦਾ ਕਿਆ ਹੋਇਆ?
ਆ ਤਾਂ ਬੈਠੇ ਖੜ ਜਾ, ਤਿੰਨ ਡੱਬੀਆਂ ਖਲਾਈਆਂ।
ਉਹ ਹੋ ਗਿਆ ਹੋਣਾ ਠੀਕ ਹੁਣ ਕਿਤੇ ਕਾਲੀਆ ਸਾਲਾ ਕਾਲੀਆ ਪੀਲੀ ਇਹਨੂੰ
ਕੱਲ ਨੂੰ ਲੈਬੋਰਟਰੀ ਵਾਲੇ ਨੂੰ ਬੁਲਾ ਕੇ ਸਵੇਰੇ ਡੈਡੀ ਦਾ ਟੈਸਟ ਕਰਾ ਦੇ।
ਕਾਲੀਆ ਪੀਲੀ।
ਉਹ ਪਹਿਲਾਂ ਦਵਾਈ ਦਾ ਖਤਮ ਹੋ ਜਵੇ।
ਕਹਿੰਦਾ ਖਤਮ ਆ,
ਮੁੱਕ ਗਈ, ਖਤਮ ਕੱਲ ਕੱਲ
ਕਦ ਖਤਮ ਹੋਈ?
ਫਿਰ ਲੰਘ ਲੈਣ ਦੇ 10 ਦਿਨ।
10 ਦਿਨ ਲੰਘਦੇ ਹੁਣ ਕਿਆ ਕਾਲੀ ਕੁੜੀ ਨੂੰ।
ਹਾਂ,
ਇਹ ਤਾਂ ਗੈਂ ਚੱਲ ਜਿਆ ਹੋਇਆ ਪਿੰਦਰ, ਇਹਦੀ ਗੈਂ ਬਿਮਾਰ ਹੈ ਨਾ।
ਉਹ ਗਾਂ ਦੀ ਅੱਖ ਪੁੱਠੀ ਜੀ ਹੋਈ ਇੱਕ ਪਾਸੇ ਤੋਂ, ਪਤਾ ਨਹੀਂ ਆਹ ਸਾਲਾ ਬੁੱਲੜ ਜਿਹੇ ਦੱਸਦੇ ਆ ਮੈਨੂੰ।
ਅੱਖ ਪੁੱਠੀ ਹੋ ਗਈ। ਹਾਂ,
ਮੈਂ ਕਿਹਾ ਨੂਨ ਦੀ ਕੁਰਲੀ ਮਾਰ ਦੇ, ਉਹਨੇ ਠੀਕ ਹੋ ਜਾਣਾ।
ਅੱਛਾ ਅੱਛਾ,
ਦੇਖੋ ਉਹਦੇ ਮੂੰਹ 'ਚ ਵੀ ਤਾਂ ਲੂਣ ਪੈਂਦਾ ਹੋਣਾ, ਜਾ ਕੇ ਦੇਖਿਓ ਤੂੰ।
ਚੱਲ ਫੇਰ ਕਿਆ ਹੋ ਗਿਆ?
ਮੂੰਹ 'ਚ ਕੁਰਲੀ ਕਰਕੇ।
ਇਹਦਾ ਟ੍ਰੀਟਮੈਂਟ ਟੱਕਣੀ ਹੁੰਦੇ ਹੁੰਦੇ ਆ।
ਹਾਂ, ਇਹ ਦੇਸੀ ਟ੍ਰੀਟਮੈਂਟ ਹੈ ਜਿਹੜਾ, ਟੀਕੇ ਟੂਕੇ ਨੇ ਕੁਝ ਨਹੀਂ ਕਰਨਾ।
ਹਾਂ,
ਆ ਨਵੀਆਂ ਲਿਆ ਹੋਣਾ ਮੁੰਡਾ ਫਰੂਟੀਆਂ ਸ਼ਾਇਦ।
ਆਹ ਨਵੀਆਂ ਲੈ ਕੇ ਅੱਜ ਮੈਂ ਜਦੇ ਆਉਂਦੇ ਨਹੀਂ ਪਾਲੀ।
ਐ ਪਾਸਟਰ ਦੇ
ਇਹ ਬਾਹਾਂ ਵਾਲੀ ਤੂੰ ਲਈ ਤੇ ਅੱਧੀ ਆਵਾਂ ਦੀ।
ਇਹ ਫਿਰ ਹੁਣ ਠੰਡ 'ਚ ਪੂਰੀਆਂ ਬਾਹਾਂ ਦੀਆਂ ਆਉਣੀਆਂ, ਗਰਮੀ 'ਚ ਅੱਧੀਆਂ ਬਾਹਾਂ ਦੀਆਂ ਆਉਣੀਆਂ, ਫਰਕ ਤਾਂ ਹੋਣਾ।
ਹਾਂ ਹਾਂ, ਅੱਛਾ,
ਇਹ ਦੇਖੀ ਖੜ ਜਾਓ ਜੀ, ਇਹ ਆਪਣੇ
ਆ ਦੇਖ ਉਦੋਂ ਤੱਕ
ਇੱਕ ਸ਼ਰਟ ਲੈ ਕੇ ਆਉਗਾ।
ਪੁੱਤ ਦੀ ਚੀਜ਼ ਨੂੰ ਤਾਂ ਕਹਿੰਦਾ ਵਧੀਆ ਲੈ ਕੇ ਆਇਆ, ਮੈਂ ਘਟੀਆ ਲੈ ਕੇ ਆਈ ਸੀ।
ਇਹ ਤੇਰੀ ਵਧੀਆ।
ਕਹਿਣ ਦਾ ਭਾਵ ਤਾਂ ਉਹੀ ਤਾਂ।
ਤੂੰ ਐਂ ਦੱਸ ਪਹਿਲਾਂ, ਤੂੰ ਮੇਰੀ ਗੱਲ ਸੁਣ, ਤੂੰ ਜਾਣ ਬਾਰੇ ਮੇਰੇ ਬਾਰੇ ਸੋਚਿਆ ਕੋਈ ਵੀ ਕਿਵੇਂ ਰਹੂਗਾ ਮੇਰੇ ਡੈਡੀ?
ਨਾ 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 ਨਾ, ਜਿਵੇਂ ਅੱਗੇ ਰਹਿਣਾ।
ਮੇਰੇ ਤੇ ਇੰਨੇ ਦਾ ਪੈਸੇ ਲਾ ਤੇ ਤੈਂ ਇੰਨਾ ਇਲਾਜ ਕਰਾ ਲਿਆ
ਹਾਂ ਹਾਂ, ਚੱਲ ਮਾਲਾ ਨੂੰ,
ਹਾਂ
ਹੁਣ ਲੈ ਦੱਸ।
ਮਾਲਾ ਟੱਬਰ ਆ ਉੱਥੇ ਛੱਡ ਦੇਣਾ ਤੈਨੂੰ ਮੈਂ। ਹੈ ਜੀ
ਹਾਂ
ਹਾਂ ਹਾਂ,
ਸੁਣਦੇ ਨੀ, ਮਾਲਾ ਟੱਬਰ ਕਿੱਡਾ ਬੜਾ ਉੱਥੇ ਛੱਡਿਆ ਹੁਣ ਡੈਡੀ।
ਹਾਂ ਹਾਂ
ਉੱਥੇ ਵਿੱਕੀ ਨਹੀਂ ਹੋਣਾ, ਮੇਰਾ ਦਿਲ ਲੱਗਣਾ ਉੱਥੇ।
ਆ ਲੈ ਮਾਨਾ ਵਿੱਕੀ ਦਾ।
ਆ ਵਿੱਕੀ ਦਾ ਉੱਤੇ, ਵਿੱਕੀ ਦਾ ਤੇਰੇ ਕੋਲ ਬੈਠਾ ਰਹਿੰਦਾ, ਡਾਂਸ ਕਰਦਾ ਤਾਂ ਵਿੱਕੀ ਦੇ।
ਹਾਂ, ਇਹ ਵੀ ਚੱਲ ਮਾੜਾ ਮੋਟਾ ਸਹਾਰਾ ਤਾਂ ਹੁੰਦਾ ਤਾ, ਕਦੇ ਲੈਟਰਿਨ ਕਦੇ ਬਿਠਾਏ ਦਿੰਦਾ ਲੈਟਰਿਨ ਚ।
ਚੱਲ ਆ, ਨਹੀਂ ਨਹੀਂ, ਬਾਈ ਨਹੀਂ ਤਾਂ ਕਰਦਾ ਸੇਵਾ।
ਬਾਈ ਵੀ ਬਥੇਰਾ ਕਰਦਾ ਰਿਹਾ ਕਿ ਹੁੰਦਾ ਯਾਨੀ ਬਾਈ ਨਹੀਂ ਤੂੰ ਕਰਦਾ ਤਾ।
ਫਿਰ ਹੁਣ ਜੇ ਮੈਂ ਕਿਤੇ ਬਾਹਰ ਜਾਣਾ, ਬਾਹਰ ਵੀ ਕਿਆ ਜਾਣਾ, ਅਸੀਂ ਤਾਂ ਗੁਰੂ ਧਾਮਾਂ ਦੇ ਦਰਸ਼ਨ ਕਰਨ ਜਾਣਾ।
ਮੈਂ ਉਹ ਤਾਂ ਠੀਕ ਹੈ।
ਮੈਨੂੰ ਪਤਾ ਲੱਗਿਆ ਵੀ ਪਿੰਦਰਾ ਕਹੀ ਜਾਂਦਾ ਉਧਰ, ਸਰਿੰਦਰ ਵਿਚਾਰੀ ਫੋਨ ਕਰੀ ਜਾਂਦੀ ਆ ਵੀ ਡੈਡੀ ਕਹੀ ਜਾਂਦਾ ਵੀ ਪਿੰਦਰਾ ਤੂੰ ਚੱਲ ਜਾ, ਸਰਿੰਦਰ ਤੂੰ ਰਹਿਣ ਦੇ।
ਹਾਂ, ਸਰਿੰਦਰਾ ਕਹਿੰਦੀ ਰਿੰਦਾ ਕਹਿੰਦੀ ਮੈਂ ਨਹੀਂ ਜਾਂਦੀ, ਮੈਂ ਰਹਿ ਜਾਂਦੀ, ਤੂੰ ਚਲੀ ਜਾ।
ਜਾਂ ਹੁਣ ਤੂੰ ਉਹਨੂੰ ਕਹੀ ਜਾਊਂਗਾ, ਉਹਨੇ ਤਾਂ ਕਹਿਣੀ ਹੈ ਸਰਿੰਦਰ ਨੂੰ, ਜਾਂ ਤੂੰ ਕਹੀ ਜਾਂਦਾ ਵੀ ਤੂੰ ਹੈਂ
ਕਿਹਨੇ? ਮੈਂ ਤਾਂ ਨਹੀਂ ਕਿਹਾ, ਆਪ ਵੀ ਕਹਿੰਦੀ ਤਾਂ ਇਹਦਾ ਜ਼ਬਰਦਸਤੀ ਇਹਨੇ ਫਿਰ ਆਧਾਰ ਕਾਰਡ ਜਿਹਾ ਮੰਗਿਆ ਤਾਂ ਦਿੱਤਾ ਉਹਨੇ।
ਆਧਾਰ ਕਾਰਡ ਬਣ ਗਿਆ।
ਉਹ ਕਿਆ ਹਾਂ ਹਾਂ ਕਿਆ ਮੰਗਿਆ ਤਾ?
ਆਧਾਰ ਕਾਰਡ।
ਆਧਾਰ ਕਾਰਡ ਹੀ ਮੰਗਿਆ ਤਾਂ।
ਹਾਂ, ਉਹ ਤਾਂ ਚੱਲ ਹੁਣ ਟਿਕਟਾਂ ਹੋ ਗਈਆਂ, ਕਿਤੇ ਨਹੀਂ ਘੁੰਮੇ ਆਉਣ ਦੇ।
ਚੱਲ ਘੁੰਮਿਆ ਹੋਏ ਤਾਂ
ਤੇਰਾ ਹੀਲਾ ਵਸੀਲਾ ਕਰਕੇ ਜਾਉਂਗੇ ਸੀ, ਐ ਨਹੀਂ ਤੈਨੂੰ ਛੱਡ ਕੇ ਜਾਂਦੇ।
ਪਰਮਾਤਮਾ ਕਰੀ ਜਾਣਾ।
ਹਾਂ, ਕਿਆ ਕਰੀ ਜਾਂਦੀ? ਜਾਂ ਤਾਂ ਉੱਠ ਕੇ ਚੱਲ ਜਾ ਉਹਦੇ ਕੋਲ।
ਹਾਂ, ਕਿਉਂ ਕਿਉਂ
ਹੁਣ ਮੈਂ ਦੇਖਦੀ ਹਾਂ ਵੀ ਉਹ ਹੈ ਕਿੱਥੇ ਗਈ।
ਬਿੰਗੀ ਟੇਢੀ ਜੀ ਹੋ ਕੇ ਹੋਈ ਹੈ।
ਉਹ ਤਾਂ ਆ ਫਿਰਦੀ ਆ।
ਆ ਦੇਖ ਲੈ, ਇਹ ਕਹਿੰਦੇ ਜਾਣਾ ਤੇ ਨੇ।
ਫਿਰ ਹੁਣ ਕਿਆ ਕਰੀਏ?
ਬਸ ਠੀਕ ਠਾਕ ਆ ਜੋ ਨਾ ਮਰ
ਤੂੰ ਵੀ ਚੱਲ ਫਿਰ ਨਾਲੇ। ਹਾਂ ਹਾਂ
ਕਹਿ ਲਿਆ ਮੈਂ ਵੀ ਤੁਸੀਂ ਮੇਰੇ ਨਾਲ ਚੱਲੋ।
ਤੇ ਨਾ ਤੁਰ ਹੋਵੇ ਨਾ ਬਾਥਰੂਮ ਆਉਂਦਾ ਬਹੁਤ ਜ਼ਿਆਦਾ।
ਹਾਂ,
ਕਿਆ
ਫਿਰ ਤੂੰ ਖੁਸ਼ ਹੋ ਕੇ ਸਰਿੰਦਰ ਨੂੰ ਕਹਿ ਵੀ ਪੁੱਤ ਜਾ।
ਮੈਂ ਤਾਂ ਖੁਸ਼ੀ ਆ ਹੁਣ ਤਾਂ ਜਿੱਦਣ ਉਦਣ ਮੈਂ ਕਿਹਾ ਭਾਈ ਹੁਣ ਜਾਓ, ਕਿਉਂ ਨਹੀਂ ਧਰਮ ਜਗ੍ਹਾ ਜਾਣਾ ਕਿਹੜਾ।
ਮੇਰੇ ਕਰਨਾ ਤੇ ਬਾਅਦ ਪਹੁੰਚੀ ਜਾਂਦੀ ਮੁੜ ਕਰਕੇ ਕੱਲੇ ਗੱਲ ਚੱਲਦੀ ਸੀ, ਜੇ ਕੱਲੇ ਗੱਲ ਹੋਈ ਤੀ।
ਉਹਦੀ ਉਹਦੀ ਹੋਈ ਤੇ ਉਹ ਬੜੇ ਬੰਦੇ ਦੀ।
ਤੂੰ ਇੰਨੀ ਦੂਰ ਕਾਹਨੂੰ ਫਿਰੀ ਜਾਂਦਾ? ਬਹਿ ਜਾ ਉਰੇ ਨੂੰ ਆ ਕੇ।
ਇਹ ਸੰਗੀ ਹੋ ਜਾਂਦਾ।
ਕਿਆ
ਐਨਕਾਂ ਭੁੱਲ ਗਿਆ।
ਉਹ ਤਾਂ ਲਾਈ ਫਿਰਦਾ ਤਾਂ
ਕਿਆ
ਜਾਂ ਉੱਥੇ ਗਏ ਕੋਲ ਨੂੰ ਗਿਆ, ਤੇਰੇ ਐਨਕਾਂ ਲੱਗੀਆਂ ਹੋਈਆਂ ਤੀਆਂ।
ਇਹ ਉੱਥੇ ਗਿਰ ਗਿਆ।
ਗਿਰੀ ਨਹੀਂ ਖੋਲੇ ਤੇ ਗਿਰ ਰਿਹਾ ਉਹਦੇ ਜਿੱਥੇ ਐਨਕਾਂ ਦੀਆਂ ਡੰਡੀਆਂ ਲੱਗੀਆਂ ਵੀਆਂ ਐਨ ਛਪੇ ਪਏ ਆ, ਉਹ ਕੈੜੀਆਂ ਐਨਕਾਂ ਪੂਰੀਆਂ।
ਹਾਂ, ਫਿਰ ਉਹਨਾਂ ਦੀ ਨਗਰਾਂ ਦਾ ਘਟਾ ਉਹ ਦਿਖਾਈਆਂ ਨਹੀਂ। ਮੈਂ ਕਿਹਾ ਤੂੰ ਉੱਥੇ ਖੈਰ ਦਿਖਾ ਲਾ। ਖੈਰ ਮੈਨੂੰ ਕੋਈ ਗੁੱਲੂ ਦੱਸ ਕੇ ਕਹਿੰਦਾ ਉਹ ਕਾਲਿਆਂ ਦਾ, ਕਹਿੰਦਾ ਕੋਈ ਪੈਸੇ ਨਹੀਂ ਲੈਂਦੇ, ਕੁਝ ਵੀ ਨਹੀਂ ਲੈਂਦੇ, ਵੀ ਠੀਕ ਕਰ ਦਿੰਦੇ ਆ ਉਹ।
ਉਹ ਪੈਸੇ ਤਾਂ ਲੈ ਵੀ ਲੈਣਾ, ਡੈਡੀ ਨਿਗਾਹ ਬਣ ਜਵੇ, ਹੋਰ ਕਿਆ ਚਾਹੀਦਾ।
ਬਾਈ ਨਾਲ
ਉਹ ਸਾਫ ਸੂਫ ਜਿਹੜੀਆਂ ਤੈਨੇ ਕਰ ਦਿੰਦੇ ਆ ਹਸਪਤਾਲ, ਬਹੁਤ ਵਧੀਆ ਹਸਪਤਾਲ ਆ।
ਹਾਂ ਹੂੰ ਸਰਿੰਦਰ ਆ ਡੈਡੀ ਹੁਣ ਤੇ ਤੇਰੇ ਸਾਹਮਣੇ ਕਹਿੰਦਾ ਮੈਂ ਤਾਂ ਰੋਕਦਾ ਨਹੀਂ ਸਰਿੰਦਰ ਨੂੰ।
ਬਾਪ ਬਥੇਰਾ ਕਹਿੰਦਾ, ਕਹਿੰਦਾ ਦੋਹਾਂ ਦੇ ਇੱਕ ਜਣਾ ਰੁਕ ਜਾਓ। ਮੈਂ ਕਿਹਾ ਮੈਂ ਰੁਕ ਜਾਨੀ ਆ, ਹਟਦਾ ਹੀ ਨਹੀਂ ਤਾਂ ਰੋਜ਼ ਕਹੀ ਜਾਂਦਾ ਤਾ।
ਆ ਲੈ।
ਇਹ ਤਾਂ ਕਹਿੰਦੀ ਸੀ ਜਾਣੀ
ਹਾਂ, ਇਹ ਤਾਂ ਕਹਿੰਦੀ ਤੀ ਜਣੀ ਮੈਂ ਜ਼ਰੂਰ ਕਹਿੰਦਾ ਤਾਂ।
ਹੁਣ ਤੈਨੂੰ ਕਹਿਣ ਹਾਂ
ਅੱਛਾ, ਆ ਉਹ ਪੈਨ ਹੈ
ਕਿਹੜਾ
ਓਹੋ,
ਜਿਹੜਾ ਮੈਂ ਲਿਆ ਤਾ ਕਾਰਡ ਬਣਵਾਉਣ ਨੂੰ।
ਉੱਧਰ ਬਹਿ ਜਾ।
ਕਿਆ
ਕਿਆ ਬਣਾਉਣ ਨੂੰ?
ਉਹ ਕਾਰਡ ਤੇ ਲਿਖਣ ਨੂੰ ਮੈਂ ਇਹਨੂੰ ਦਿੱਤਾ ਤਾਂ ਪੈਨ। ਇਹ
ਹੂੰ
ਹਾਂ
ਮੇਰੇ ਪਰਸ 'ਚ ਤਾਂ ਪੈਨ।
ਹੂੰ
ਆਹਾ, ਇਹਦਾ ਉੱਥੇ ਫਿਰਦਾ ਵਾ ਘੁੰਮਦਾ।
ਕਿਆ ਰੌਲਾ ਪਾਇਆ ਤਾ? ਹਾਂ,
ਮੈਂ ਨਾਮ ਲਿਖਣਾ।
ਹਾਂ,
ਕਾਹਦਾ ਨਾਮ ਲਿਖਣਾ?
ਦੇ ਦੋ ਪੈਨ।
ਮੈਂ ਨਹੀਂ ਦੇਣਾ ਹੈਗਾ ਨਾ, ਮੈਂ ਨਹੀਂ ਦੇਣਾ, ਦੱਸ
ਹੂੰ
ਚੱਲ ਨਾਨੀ ਦੇ ਦੇ, ਲਿਖ ਲੈਣ ਦੇ ਨਾਮ।
ਨਾ ਲਿਖ ਲਾ।
ਹਾਂ।
ਹੋਰ ਬਸ ਕੁਛ ਨਹੀਂ, ਡੈਡੀ ਹੁਣ ਖੁਸ਼ ਆ, ਕਹਿੰਦਾ ਜਾਓ ਯਾਤਰਾ ਕਰੋ।
ਹਾਂ,
ਜਾਣੀ ਮੁੜੇ ਆਉਂਗੇ 6 ਦਿਨ ਬਾਅਦ।
6 ਦਿਨ ਬਾਅਦ ਨੇ
ਅਸੀਂ ਦੇਖੋ 10 ਨੂੰ ਜਾਣਾ ਹੈ।
6 ਦਿਨ ਲੱਗ।
10 ਨੂੰ ਵੀ ਕਿਉਂ ਜਾਣਾ? 10 ਦੀਆਂ ਤਾਂ ਟਿਕਟਾਂ ਤੇਰੀਆਂ ਉੱਥੇ ਤੇ ਤੂੰ ਉਹਦੇ ਤੇ 9 ਨੂੰ ਚੜੂੰਗੀ।
ਹਾਂ
ਹੈਂ,
ਹਾਂਜੀ,
ਹਾਂ
ਉਹ ਤਾਂ ਰਾਤ ਦੇ 11 ਵਜੇ ਦੀ ਟਿਕਟ ਹੈ।
ਉਹ ਫਿਰ ਉਹਨੂੰ ਰਾਤ ਨੂੰ 11 ਵਜੇ ਉੱਠ ਕੇ ਥੋੜ੍ਹਾ ਪਹੁੰਚ ਜਾਏਗੀ ਦਿੱਲੀ ਰੇਲਵੇ ਸਟੇਸ਼ਨ ਪਰ।
ਹਾਂ।
ਇੱਥੇ ਤਾਂ ਇੱਕ ਦਿਨ ਪਹਿਲਾਂ ਹੀ ਤੁਰੂ, ਇੱਕ ਦਿਨ ਪਹਿਲਾਂ ਹੀ ਜਾਊਂਗੀ ਦਿੱਲੀ ਉਰੀ ਉਹ ਆ।
ਫਿਰ 9 ਨੂੰ ਆਉਣਾ ਪੈਣਾ ਤੁਹਾਨੂੰ ਮੇਰੇ ਕੋਲ ਨੂੰ, ਬਾਈ ਉਹ ਛੱਡ ਕੇ ਆਊਗਾ ਆਪਾਂ।
9 ਨੂੰ ਵੀ ਕਿਹਾ 8 ਨੂੰ ਆਉਣਾ ਪੈਣਾ। ਤਾਂ ਹੁਣ ਗਾਹਾਂ ਜਿਹੜੀਆਂ ਟਿਕਟਾਂ ਕਰਨੀਆਂ ਪਲੇਨ ਦੀਆਂ, ਉਹ ਕਿਹੜੇ ਟਾਈਮ ਦੀਆਂ ਹੋਣੀਆਂ?
ਇਹ ਵੀ ਆ,
ਹਾਂ, ਹਿਸਾਬ ਤਾਂ ਇਹ ਲਾਉਣ ਨੂੰ ਫਿਰਦਾ ਆ, ਹਿਸਾਬ ਮੈਨੂੰ ਹੋਰ ਹਿਸਾਬ ਲਾਉਂਦਾ ਫਿਰਦਾ ਲੱਗਦਾ ਕੋਈ।
ਬੱਸ ਨਹੀਂ ਜਾਣਾ। ਹਾਂ,
ਹੈਂ,
ਇੱਥੋਂ ਬੱਸ ਚਲੇ ਜਾਓ ਦਿੱਲੀ ਤੱਕ।
ਇੰਡੋ ਕੈਨੇਡੀਅਨ ਹੈ ਨਾ?
ਹਾਂ,
ਉਹਦੀ ਵੀ ਮੈਨੂੰ ਲੱਗਦਾ
ਹਾਂ, ਫਿਰ ਪਲੇਨ ਦੀ ਵੀ ਤਾਂ ਇੰਨੀ ਕੇ ਬਣਦੀ ਦਿੱਲੀ ਦੀ ਟਿਕਟ 3000।
ਫੇਰ ਇੰਨੀ ਤਾਂ ਆਪਣੀ ਹਜੂਰ।
ਇੰਡੋ ਕੈਨੇਡੀਅਨ ਸਹੀ ਨਹੀਂ ਹੈਗੀ, ਮਕਾਲਾ ਅੱਜ ਦੇਖੀ ਵੀਡੀਓ, ਐਕਸੀਡੈਂਟ ਹੋ ਗਿਆ।
ਓਹੋ, ਤੁਹਾਨੂੰ ਕੀ ਪਤਾ, ਪਹਿਲਾਂ ਐ ਕਹਿੰਦਾ ਮੇਰਾ ਭਰਾ ਵੀ ਸੁਰਿੰਦਰ ਵਾਲੇ ਨੂੰ ਮੈਂ ਜਹਾਜ਼ 'ਚ ਬਿਠਾ ਲੂੰਗਾ
ਮਾਮੇ ਦੇ
ਨਾ ਨਾ ਨਾ, ਠੀਕ ਆ ਫਿਰ ਤਾਂ ਜੇ ਜਹਾਜ਼ 'ਚ ਜਾਣਾ ਫਿਰ ਕਿਆ ਗੱਲਾਂ।
ਇੱਧਰ ਦੋ
ਹੂੰ,
ਮੈਂ ਚੰਡੀਗੜ੍ਹੋਂ
ਦੋਨੇ ਬਸ।
ਚੰਡੀਗੜ੍ਹ ਤੇ ਚੜ੍ਹ ਜਾਣਾ ਜਹਾਜ਼, ਦਿੱਲੀ ਉਤਰਾਂਗੇ ਜਾ ਕੇ।
ਦਿੱਲੀ ਫੇਰ।
ਦੋ ਬੱਸ ਨੂੰ ਟਿਕਟਾਂ ਬਣਦੀਆਂ 3000 'ਚ।
ਹਾਂ
ਇੱਕ ਜਹਾਜ਼ 'ਚ ਜਾਣਾ ਵੀ ਸਮਝ ਲੈ ਵੀ ਜੈਪੁਰ ਉਤਰਨਾ ਜਾ ਕੇ, ਜੈਪੁਰ ਤੇ ਚੜ੍ਹ ਕੇ ਦੁਬਾਰਾ ਦਿੱਲੀ ਆ ਜਾਣਾ।
ਹਾਂ ਹਾਂ
3 ਘੰਟੇ ਦੀ ਸਟੇ ਆ ਉਹਦੇ 'ਚ।
ਹਾਂ
ਇੱਕ ਸਿੱਧੀ ਉਹ ਚੰਡੀਗੜ੍ਹ ਤੋਂ ਚੜ੍ਹ ਕੇ ਦਿੱਲੀ ਉਤਰ ਜਾਣਾ ਜਾ ਕੇ, ਉਹ ਆਪਣੇ ਹੱਥ ਆ ਵੀ ਜੇ ਚਾਹੇ ਸਿੱਧਾ ਚੜ੍ਹ ਕੇ ਦਿੱਲੀ ਉਤਰ ਜਾਓ, ਚਾਹੇ ਵਾਇਆ ਜੈਪੁਰ ਘੁੰਮ ਕੇ ਆ ਜਾਓ।
ਹਾਂ। ਕਿਉਂ?
ਵੀ ਘੁੰਮਣਾ ਜੇ।
ਜੇ ਘੁੰਮਣਾ ਹੀ ਜਹਾਜ਼ ਦੀ ਉਹ ਝਾਟੀ ਲੈਣੀ ਜੇ।
ਟਿਕਟ ਹੁੰਨੀ ਹੋ?
ਟਿਕਟ ਉਨੀ ਹੋਊ
ਟਿਕਟ ਹੁੰਨੀ ਉਹ 3000 ਹੈ ਮੈਨੂੰ ਲੱਗਦਾ।
ਦੇਖ ਲਓ ਕਿਵੇਂ ਕਰੋ।
ਹਾਂ,
ਚੜ੍ਹਨਾ ਕਿੱਥੋਂ ਤੁਸੀਂ?
3500 ਹੋਊ।
ਟ੍ਰੇਨ ਕਿੱਥੋਂ ਚੜ੍ਹਨਾ?
ਟ੍ਰੇਨ ਚੜ੍ਹਨਾ ਸੀ ਨਿਜ਼ਾਮੂਦੀਨ ਤੇ।
ਨਿਜ਼ਾਮੂਦੀਨ ਕਿੱਥੇ ਪਏ?
ਦਿੱਲੀ ਤੋਂ ਗਾਹਾਂ ਏ।
ਦਿੱਲੀ ਤੇ ਥੋੜਾ ਜਿਹਾ ਗਾਹਾਂ ਹੈ, ਇੱਕ ਇੱਕ ਘੰਟੇ ਦਾ ਰਸਤਾ ਆ।
ਉਹਦਾ ਫਰੀਦਾਬਾਦ ਹੈ।
ਫਰੀਦਾਬਾਦ ਨਹੀਂ, ਨਿਜ਼ਾਮੂਦੀਨ ਆ ਕੋਈ।
ਬੱਲਬਗੜ੍ਹ ਫਰੀਦਾਬਾਦ ਦੋ ਹੈ।
ਉਹ ਨਹੀਂ ਡੈਡੀ, ਨਿਜ਼ਾਮੂਦੀਨ ਆ ਕੋਈ, ਨਿਜ਼ਾਮੂਦੀਨ ਸ਼ਹਿਰ ਆ।
ਉੱਥੇ ਜਾਣੋ ਸੱਚਖੰਡ ਵਾਲੀ ਜਿਹੜੀ ਹਜੂਰ ਸਾਹਿਬ ਨੂੰ ਜਾਂਦੀ ਆ,
ਕਸਬਾ ਹੋਊਗਾ।
ਹਾਂ,
ਜਾਣੀ ਮੈਂ ਦਿੱਲੀ ਤੋਂ ਜਾਂਦਾ ਹੀ ਨਹੀਂ ਆਗਰੇ ਨੂੰ, ਜਿਹੜਾ ਆਗਰੇ ਰੋਡ ਜਾਂਦਾ ਹੈ।
ਉਹ ਨਿਜ਼ਾਮੂਦੀਨ ਸਟੇਸ਼ਨ ਹੈ। ਹੁਣ ਨਹੀਂ ਦਿੱਲੀ ਸਟੇਸ਼ਨ ਵੀ ਹੈਗਾ ਇਕੱਲਾ, ਪੁਰਾਣੀ ਦਿੱਲੀ ਵੀ ਸਟੇਸ਼ਨ ਹੈਗਾ, ਹੈ ਤਾਂ ਦਿੱਲੀ ਉਹ।
ਹਾਂ,
ਕੋਈ ਨਿਜ਼ਾਮੂਦੀਨ ਨਾਂ ਕਰਕੇ ਸਟੇਸ਼ਨ ਆ ਉੱਥੇ ਤੇ ਸਾਨੂੰ ਟਿਕਟਾਂ ਮਿਲੀਆਂ ਸੀ ਜਿਹੜੀਆਂ ਉਹ ਬਹਿ ਕੇ ਜਾ ਸਕਦੇ ਆ ਆਪਣਾ
ਅੱਛਾ, ਨਿਜ਼ਾਮੂਦੀਨ।
ਪੈ ਕੇ ਜਾ ਸਕਦੇ ਆ, ਆਪਣੇ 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 ਡੱਬਾ ਮਿਲਿਆ ਯਾਨੀ ਕਿ ਉਹ।
ਪਰਸਨਲ। ਡੱਬਾ ਨਹੀਂ ਮਿਲਿਆ, ਖਾਨਾ ਹੁੰਦਾ ਇੱਕ।
ਹਾਂ, ਖਾਨਾ ਮਿਲਿਆ ਇੱਕ ਵਿੰਦਰੇ,
ਤੂੰ ਡੱਬਾ ਹੀ ਬੁੱਕ ਕਰਾਤਾ।
ਸਲੀਪਰ ਮਿਲੇ ਤਿੰਨ ਚਾਰ ਤਾਂ ਪੈਣ ਨੂੰ, ਦੋ ਤਿੰਨ ਬੈਠਣ ਨੂੰ।
ਅੱਛਾ, ਚਲੋ ਬੈਠ ਕੇ ਜਾਓ, ਪੈ ਕੇ ਜਾਓ ਚਾਹੇ।
ਹਾਂ, ਉਹ ਆਪਣੇ ਹੱਥ 'ਚ ਆ।
ਏਸੀ ਆ।
ਜਾਂਦੇ ਹੋਏ ਏਸੀ ਆ, ਆਉਂਦੇ ਹੋਏ ਏਸੀ ਨਹੀਂ ਆ।
ਹੈਂ,
ਆਉਂਦੇ ਹੋਏ ਸਵੀਪਰ, ਆਉਂਦੇ ਹੋਏ।
ਆਉਂਦੇ ਸਲੀਪਰ ਆ ਗੱਲਾਂ।
ਹਾਂ,
ਉਹ ਫਿਰ ਠੰਡ ਆਪਾਂ ਨੇ ਆਉਂਦੇ ਸਾਰੇ ਇੱਧਰ ਠੰਡ ਹੋਣੀ ਪੂਰੀ।
ਆਉਣ ਜਾਣ ਦੀ ਹੋ ਕਰੀ,
ਉਹ ਤੁਸੀਂ ਜਾਂਦੇ ਹੋਏ ਪਛਤਾਉਣਾ ਏਸੀ 'ਚ।
ਆਉਣ ਜਾਣ ਦੀ ਕਰੀ, ਉਧਰੋਂ ਮੁੜਨੇ ਦੀ ਇਹੀ ਟ੍ਰੇਨ ਮੁੜੂ ਕੋ?
ਹਾਂ ਹਾਂ ਹਾਂ, ਉਹ ਇਹੀ ਟ੍ਰੇਨ 'ਚ ਮੁੜਨਾ 18 ਉਧਰ ਤੋਂ।
ਇਹੀ ਟ੍ਰੇਨ 'ਚ ਮੁੜਨਾ 18 ਤਰੀਕ ਨੂੰ।
ਇਹ ਖੜੀ ਰਹੂ ਉੱਥੇ?
ਲੈ ਇਹਨੇ ਤਾਂ ਚੱਲੀ ਜਾਣਾ ਡੈਡੀ ਯਾਰ, ਡੇਲੀ ਜਾਣਾ ਡੇਲੀ ਮੁੜਨਾ ਉਹਨੇ।
ਹਾਂ, ਅੱਛਾ।
ਇੱਕ ਟ੍ਰੇਨ ਡੇਲੀ ਉੱਥੇ ਤੇ ਵਾਪਸ ਮੁੜਦੀ ਹੈ, ਇੱਕ ਉੱਥੇ ਪਹੁੰਚਦੀ ਹੈ।
ਅੱਛਾ,
ਹਾਂ, ਇਹ ਸਿਸਟਮ ਹੈ।
ਉੱਥੇ ਹੀ ਕਰਨਾ ਗੱਡੀਆਂ ਮਾਮੂ ਜੀ ਨੇ
ਆ ਕੇ ਵਾਪਸ ਨਿਜ਼ਾਮੂਦੀਨ ਨੇ ਉਤਰਨਾ। ਉਹ ਗਾਹਾਂ ਇਹਨਾਂ ਦੀ ਹਿੰਮਤ ਆ ਵੀ ਦਿੱਲੀ ਆ ਕੇ ਬੰਗਲਾ ਸਾਹਿਬ ਗੁਰੂ ਘਰ ਹੋ ਗਿਆ, ਚਾਂਦਨੀ ਚੌਂਕ ਹੋ ਗਿਆ, ਵੀ ਇੱਥੇ ਜੇ ਦਰਸ਼ਨ ਮੇਲੇ ਕਰਨ ਜੋਗੇ ਇਹਨਾਂ ਦੇ ਸਰੀਰਾਂ ਨੇ ਇਜਾਜ਼ਤ ਦੇਤਾ ਤਾਂ ਕਰ ਲੈਣਗੇ
ਹੋਰ ਜਗ੍ਹਾ। ਹੂੰ।
ਮੈਂ ਤਾਂ ਕਹਿੰਦੀ ਆ ਜਿਵੇਂ ਹੁਣ ਤੁਸੀਂ ਕਹਿੰਦੇ 9 ਨੂੰ ਜਾਣਾ ਹੈ, ਠੀਕ ਹੈ, 9 ਨੂੰ ਜਾ ਕੇ ਵੀ ਜਾ ਕੇ ਉਹ ਤਾਂ ਮੱਥਾ ਟੇਕ ਹੋ ਜਾਣਾ।
ਦਰਸ਼ਨ ਮੇਲੇ। ਹਾਂ, ਉਹ ਤੁਹਾਡਾ ਪਹਿਲਾਂ
ਇੱਕ ਦਿਨ 'ਚ ਪਹੁੰਚ ਸਕਦੇ ਦਿੱਲੀ ਨਿਜ਼ਾਮੁਦੀਨ ਨੂੰ ਪਤਾ ਲੱਗ ਜਾਵੇ ਕਿੱਥੇਗਾ, ਫੇਰ ਤਾਂ ਇੱਕ ਦਿਨ ਪਹਿਲਾਂ ਜਾਣਾ ਪੈਣਾ।
ਹਾਂ,
ਨਹੀਂ ਨਿਜ਼ਾਮੁਦੀਨ ਦਾ ਪਤਾ ਲੱਗ ਜਾਵੇ ਫੇਰ ਤਾਂ ਉਹੀ 10 ਵਜੇ ਚੜੋ ਉਹਦੇ ਤੇ,
ਉਹ 1 ਘੰਟੇ ਦੀ ਰਸਤਾ ਉੱਥੇ ਤੇ 1 ਘੰਟੇ ਦੀ ਰਸਤਾ ਬਾਈ ਨੇ ਦੇਖਿਆ ਵਾ ਸਾਰਾ ਸਰਚ ਕਰਕੇ ਨਿਜ਼ਾਮੂਦੀਨ ਦਾ।
ਕੋਈ 10 ਘੰਟੇ ਚੜੋ, 10 ਵਜੇ ਉਹਦੇ ਸੁਬਾਹ ਚੜੋ, ਸੁਬਾਹ ਚੜੋ ਬੱਸ 'ਚ, ਬੱਸ ਜਾਂ ਫਲੈਟ 'ਚ।
ਹਾਂ ਹਾਂ,
ਉਹਤੇ ਜਹਾਜ਼ ਨੇ ਘੰਟੇ 'ਚ ਪਹੁੰਚਾ ਦੇਣਾ, ਜਹਾਜ਼ ਨੇ ਤਾਂ ਘੰਟਾ ਲਾਉਣਾ। ਦਿੱਲੀ ਲਾ ਦੇਣਾ ਏਅਰਪੋਰਟ ਤੇ, ਉੱਥੇ ਤੇ ਟੈਕਸੀ ਕਰੋ, ਕੋਈ ਬੱਸ ਕਰੋ, ਸਿੱਧਾ ਨਿਜ਼ਾਮੁਦੀਨ।
ਹੂੰ ਹੂੰ
ਤੈਨੂੰ ਮੇਰੇ ਕੋਲ ਜਾਂ ਤਾਂ ਸਾਜਰੇ ਆਉਣਾ ਪੈਣਾ ਜਾਂ ਇੱਕ ਦਿਨ ਪਹਿਲਾਂ ਆਉਣਾ ਪੈਣਾ।
ਇਹ ਤਾਂ ਚੱਲ ਫੇਰ ਬਿੱਲ ਪਾਸ ਕਰ ਲਾਂਗੇ, ਇਸ ਤਾਂ ਬਹੁਤ ਦਿਨ ਪਏ ਆ। ਪਹਿਲਾਂ ਤਾਂ ਗੱਲ ਤਾਂ ਡੈਡੀ ਨੂੰ ਮਨਾਉਣ ਦੀ ਸੀ, ਡੈਡੀ ਮੰਨ ਗਿਆ, ਗੱਲ ਖਤਮ ਹੈ ਬਸ।
ਚੱਲ ਆਪਣੀ ਪੈਕਿੰਗ ਦੇਖ ਕੇ ਕਰ ਲਿਓ। ਡੈਡੀ ਮੰਨ ਗਏ?
ਕਿਆ ਮੈਂ ਮੰਨੇ ਨੂੰ ਕਿਹਾ, ਮੈਨੂੰ ਕਿਹਾ ਹੁਣ ਮੈਂ ਤਾਂ ਪੈਣਾ ਹੀ ਹੈ, ਉਹ ਪੂਆ ਲਾ ਲਿਆ ਕਰੋ, ਹੁਣ ਕਿਆ ਕਰਨਾ।
ਮੰਨ ਗਿਆ ਡੈਡੀ। ਹੂੰ। ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਇਹ ਨਹੀਂ ਬੰਦੇ ਸੁਧਰ ਸਕਦੇ ਬਈ, ਇਹਨਾਂ ਦਾ ਰੱਬੇ ਰਾਖਾ, ਇਹਨਾਂ ਦਾ ਰੱਬੇ ਰਾਖਾ।
ਇਹ ਕਹੇ ਤੇ ਵੀ ਲੱਗ ਜੂ,
ਹਾਂ,
ਕਹੇ ਤੇ ਲੱਗਦਾ ਹੁੰਦਾ ਉਹ ਤਾਂ ਪਾ ਕੇ
ਕਹੇ ਤੇ ਵੀ ਲੱਗ ਜੂ।
ਫੇਰ ਤੂੰ ਤਾਂ ਇਹ ਤਾਂ ਤੂੰ ਤਾਂ ਡੈਡੀ ਧਮਕੀਆਂ ਲੱਗ ਗਿਆ ਦੇਣ ਵੀ ਜੇ ਤੁਸੀਂ
ਗਲਾਸ 'ਚ ਪਾ ਕੇ।
ਕੱਲ ਮੰਗਦਾ ਤਾਂ ਕੱਲ ਮੈਂ
ਚੱਲ ਗਏ ਮੈਂ ਆਪਣੀ ਮਰਜ਼ੀ ਕਰੂੰਗਾ।
ਉਹ ਨਹੀਂ ਨਹੀਂ, ਕਿਉਂ ਕਿਹਾ
ਮੰਗਦਾ ਤਾਂ ਮੈਂ ਕਿਹਾ ਤਾਂ ਉੱਥੇ ਤੈਨੂੰ ਪਤਾ ਹੀ ਆ ਹੈ। ਸਰਿੰਦਰ ਦਾ ਆ ਗਿਆ ਫੋਨ, ਡੈਡੀ ਮੈਂ ਕਿਧਰ ਮੈਂ ਨਹੀਂ ਇਹ ਪਰਸੋਂ ਦਾ ਮੈਂ ਵਾਪਸ ਕਹਿੰਦਾ ਮੈਨੂੰ ਬਾਥਰੂਮ ਚਿੱਟਾ ਆਉਂਦਾ।
ਲੈ
ਉਹਦਾ ਪਾਣੀ ਜਿੰਨਾ ਵੱਧ ਪੀਊਂਗਾ ਡੈਡੀ ਓਨਾ ਸਹੀ ਆਉਣਾ ਬਾਥਰੂਮ।
ਉਹਦਾ ਵੀ ਉਹਦਾ ਬਹੁਤ ਚਿਰ ਆਉਣਾ। ਐ ਸੰਦੀਪ ਨੂੰ ਕਿੰਨਾ ਚਿਰ ਹੋ ਗਿਆ ਤੂੰ।
ਦੇਖ ਲਾ ਜੀਜਾ, ਮੈਂ ਡੇਢ ਡੇਢ ਬੋਤਲ ਦਾ ਹੋ ਪੀ ਜਾਂਦਾ, ਦੇਖ ਲਾ ਮੈਨੂੰ ਕੋਈ ਬਿਮਾਰੀ ਨਹੀਂ।
ਹਾਂ ਲੈ।
ਉਹ ਬਸ ਜੀਜੇ ਦੇ ਨਾਲ।
ਆਹ ਦੇਖ ਮਾਹੌਲ ਕਰਦਾ।
ਉਹ ਵਾਹਿਗੁਰੂ ਸਤਨਾਮ। ਮੈਂ ਹੁਣ ਵੀਡੀਓ ਕਰ ਦਿੰਦਾ ਜੀ ਬੰਦ ਇੱਥੇ, ਤੇ ਹੁਣ ਕਿਆ ਕਰਾਂ, ਇਹਨਾਂ ਦਾ ਸਿਸਟਮ ਮੈਨੂੰ ਸਮਝ ਨਹੀਂ ਲੱਗਦਾ ਹੈਗਾ।
ਦਿਖਾਈ ਨਾ, ਦਿਖਾਈ ਨਾ।
ਲੈ ਕਹਿੰਦਾ ਦਿਖਾਈ ਨਾ, ਦਿਖਾਈ ਨਾ ਭੱਜ।
ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਜੀ।